ਲੈ ਭਾਈ, ਅੰਕਲ ਵੀ ਪਹੁੰਚ ਗਿਆ ਟਰਾਲਾ ਦੇਖਣ।
ਜਮਾਂ ਉਹੀ ਚੀਜ਼ ਹੈ।
ਹਾਂ ਅੰਕਲ, ਕਸਰ ਤਾਂ ਨਹੀਂ ਕੋਈ?
ਨਾ ਜੀ, ਉਹੀ ਚੀਜ਼ ਹੈ ਸਾਡੇ ਵਾਲੀ। ਥੋੜਾ ਜਿਹਾ ਇਹਦਾ ਬੈੱਡ ਉਹ ਆ। ਬੈੱਡ ਬੜਾ ਜੱਗੇ ਆਪਣੇ ਨਾਲੋਂ।
ਇੱਕ ਬੈੱਡ ਬੜਾ।
ਇੱਕ ਬੜਾ।
ਦੇਖ ਲੈ।
ਬਾਪੂ ਪਸੰਦ ਆ ਗਿਆ? ਪਸੰਦ ਆ ਗਿਆ? ਆ ਟਾਇਰ ਨਵੇਂ ਆਏ ਹੁਣ।
ਇਹ ਹੋਰ ਚੀਜ਼ ਹੈ ਜੀ।
ਹੁਣ ਆਏ ਆ।
ਅੱਬਾ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਆ? ਹਾਂ, ਆ ਬੈਠੋ। ਉਹ ਕੁਰਸੀ ਰੱਖ ਲੈ ਦੂਜੀ।
ਮਾਰਾ ਤਾਂ ਨਵੀਂ ਆਈ ਆ, ਹੁਣ ਆਈ ਆ। 4000 ਮਹਿੰਗੇ ਆ ਉਹਦੇ ਨਾਲੋਂ। ਹੈਂ? ਇਹ 'ਚ 100-200 ਕੁਇੰਟਲ ਵਜਨ ਹੋਰ ਵੱਧ ਪਾ ਲਿਆ।
ਅੱਛਾ।
100-200 ਕੁਇੰਟਲ ਵਜਨ ਵੱਧ।
ਇਹ ਹੋਰ ਆ ਗਿਆ।
ਇਹ ਤਾਂ ਹੁਣੇ ਆਈ ਟਾਇਰ ਦਾ ਮਹੀਨਾ ਨਹੀਂ ਹੋਇਆ। ਕੰਪਨੀ ਨੇ ਨਵੇਂ ਕੱਢੇ ਆ।
ਸੁਪਰ ਲੱਗਾ ਉਹ ਨਾ ਆਪਣੇ ਵਾਲੇ, ਆਏ ਤਾਂ ਇਹ ਵੀ ਐਮਆਰ।
ਇਹ ਟਿੱਪਰ ਟਾਇਰ ਆ, ਉਹ ਟਿੱਪਰ ਦੀ ਫੋਟੋ ਉੱਪਰ।
ਡੱਗਾ ਮਾਰਦਾ ਗੱਲ।
ਉਹ ਦੇਖ।
ਕੋਈ ਨਵਾਂ ਤੇ ਨਵੀਂ ਗੱਲ।
ਆ ਦੇਖ, ਤੇਰਾ
ਬਾਈ, ਬਹੁਤ ਆ।
ਟਿੱਪਰ ਟਾਇਰ ਆ।
ਜ਼ਮੀਨ ਅਸਮਾਨ ਦਾ ਫਰਕ ਹੋਊਗਾ।
ਅਸੀਂ ਤਾਂ ਕਹਿੰਦੇ ਹੁੰਦੇ ਕਿ ਆਪਾਂ, ਮੈਂ ਕਹਿੰਦਾ ਵੀ ਉਹੀ ਪਾ ਦੇ।
ਹਾਂ।
ਕਹਿੰਦਾ ਨਹੀਂ, ਮੈਂ ਪਾਉਣੇ, ਤੈਂ ਪਾਉਣਾ, ਧੱਕੇ ਤੇ ਪਾਏ ਆ।
ਨਾ, ਨਾ, ਵਧੀਆ ਕਰੇ ਜੱਗੇ, ਫਰਕ ਬਹੁਤ ਆ ਆਪਣੇ ਨਾਲੋਂ। ਨਵੀਂ ਚੀਜ਼ ਹੈ।
ਚਲੋ। ਅੰਕਲ, ਕੋਈ ਕਸਰ?
ਜੱਗੇ, ਚੈਨ ਵੀ ਕੋਲ ਤੇ ਦਿੱਤੀ ਇਹਨਾਂ ਨੇ।
ਸਾਰਾ ਕੁਛ ਉਹਦਾ ਕਹਿੰਦਾ ਲਵਾ ਲਓ, ਜਿਹੜਾ ਲਵਾਉਣਾ, ਰੋਕਦੇ ਰਹੇ ਅਸੀਂ।
ਬਈ ਕਮਾਲ ਕਰਤੇ, ਉਹ ਤਾਂ ਮਾੜਾ ਜਿਹਾ ਨਹੀਂ ਉਹ ਕਰਦੇ ਹੈਗੇ।
ਨਾ ਨਹੀਂ ਦਿੰਦੇ। ਅੱਛਾ। ਨਾ, ਨਾ ਜੀ, ਮਤਲਬ ਇਹ ਨਹੀਂ। ਆਈ ਜਿਹੜਾ ਨੌਲੇਜ ਦਾ ਕੰਮ ਹੈ, ਇਹਦਾ ਵੀ 150-200 ਰੁਪਏ ਲੈਣਾ ਸਪੀਕਰ ਲੈਣਾ ਦਾ। ਇਹਦਾ ਬਸ ਤਾਂ ਕਹਿੰਦਾ ਸਾਨੂੰ ਗਿਫਟ ਆਦਮੀ ਜਿਹੜਾ ਉਹ ਕੰਮ ਲਵਾ ਲਓ। ਫੇਰ ਆਉਣ ਲੱਗੇ ਪੁੱਛਿਆ।
ਅੱਧਾ ਸਮਾਨ ਧਰਾਇਆ।
ਅੱਧਾ ਸਮਾਨ ਅਸੀਂ ਧਰਾਇਆ ਵੀ ਨਹੀਂ ਲਾਉਣਾ, ਚੰਗਾ ਨਹੀਂ ਲੱਗਦਾ।
ਇਹ ਹੱਦ ਹੋ ਗਈ, ਉਹ ਤਾਂ ਇੰਨਾ ਕਰੀ, ਉਹ ਬਹੁਤ ਮਾਈਕ ਮਹਿੰਗਾਈ ਬਹੁਤ ਆ ਨਾ।
ਬਾਈ ਜਿਹਾ ਲਾਉਂਦੇ ਤੇ ਇੱਕ ਉਰੇ। ਇੱਕ ਉਹ ਪਰਾਂ ਉਹਦੇ ਅੱਗ ਬੁਝਾਉਣੇ ਵਾਲਾ ਲਾਉਂਦੇ ਤੇ ਉਹ ਪੱਤੀ ਤੇ।
ਬੈੱਡ ਨੂੰ ਲਾਈਟਾਂ 10,000 ਤੇ ਲੱਗਦੀਆਂ ਉੱਪਰ।
ਬੈੱਡ ਨੂੰ ਵੀ ਲਾਈਟਾਂ ਨਾਲ?
ਉਹਦੇ ਉੱਪਰ ਸਾਈਡ ਉਹਦੇ।
ਵਧੀਆ ਕੰਮ ਯਾਰ ਉਹਨਾਂ ਦਾ, ਲੋਟ ਹੈ। ਟਰਾਲਾ ਵੀ ਦੇਖ ਲੈ, ਮੂੰਹ ਦੇਖ ਲੈ ਚਾਹੇ ਖੜੇ ਚ।
ਜੱਚਦਾ ਬਾਈ ਪੂਰਾ।
ਹੈਂ?
ਆਹ ਫਰਿੱਜ ਆਪਣੇ ਆਪਣੇ ਆਪ ਦੇਖਿਆ ਇਹ ਬਾਹਰ ਕੱਢਤਾ।
ਕੋਲੇ ਬੈਠਾ ਹੈ, ਚਾਹੇ ਇਹ ਬਾਹਰ ਕੱਢ ਕਰੀ ਜਾਂਦਾ ਬਾਹਰ ਨਾਲ ਬਹੁਤ।
ਹਾਂ, ਬਹੁਤ ਕਰੀ ਜਾਂਦੇ ਬਹੁਤ।
ਪਰ ਹੁਣ ਬੈੱਡ ਦੇ ਬਰਾਬਰ ਆ ਲੈ।
ਹਾਂ, ਹੁਣ ਤਾਂ ਬਰਾਬਰ।
ਆਹ ਇਹਦਾ ਕੁਛ ਨਹੀਂ, ਮੂਲ ਤੇ ਜਾਣੀ ਡਿਜ਼ਾਈਨ ਬਦਲੀ ਜਾਂਦੀ।
ਬਸ ਉਹਦਾ ਕੁਛ ਤੇ ਕੁਛ। ਇਹਦੇ ਵਿੱਚ ਕੋਈ ਬੋਤਲ
ਚੱਲ ਵਧੀਆ ਭਾਈ, ਠੀਕ ਹੈ। ਆਹ ਕਾਹਦੇ ਖਾਤਰ ਦਿੱਤਾ ਬਈ?
ਕਹੀ ਟੰਗਣ ਨੂੰ।
ਬੱਲੇ।
ਉਹ ਪਿੱਛੇ ਵੀ ਆ, ਉਹ ਤੇ ਪਿੱਛੇ ਬਿੰਡਾ ਪਿਆ ਨਾ ਮੂਹਰੇ ਵਾ।
ਹਾਂ।
ਆਪਣੇ ਟੈਂਕੀ ਲਾਲ ਦੂਆ ਰੰਗ ਆ ਜੱਗੇ, ਹੈ ਨਾ?
ਟੈਂਕੀ ਦੋ ਆ ਉੱਧਰ ਵੀ ਹੈ ਨਾ।
ਨਹੀਂ, ਕੋਈ
ਇੱਕੇ ਨੂੰ ਬੁੱਧਾ ਟੂਲ ਹੈ ਜੀ।
ਚੱਲ ਵਧੀਆ ਯਾਰ, ਚੀਜ਼ ਰੂਹ ਖੁਸ਼ ਹੁੰਦੀ ਹੈ ਦੇਖ ਕੇ, ਮਨਪਸੰਦ ਚੀਜ਼ ਬਣਾਈ ਵੀ ਹੈ।
ਜਮਾਂ ਹੀ ਉਹੀ ਚੀਜ਼ ਹੈ, ਜਮਾਂ ਹੀ। ਜਮਾਂ ਹੀ ਉਹੀ ਚੀਜ਼ ਹੈ। ਇੱਕ ਟਾਇਰ ਸਾਡੇ ਨਾਲੋਂ ਮੇਰੇ ਖਿਆਲ ਚਲੋ ਟਾਇਰ ਉਹ ਠੀਕ ਆ, ਵਧੀਆ।
ਮਿਲਦਾ ਬਹੁਤ ਔਖਾ।
ਲੋ ਭਾਈ, ਮੁੰਡਾ ਵੀ ਆ ਗਿਆ ਟਰਾਲੇ ਵਾਲਾ। ਹੋਰ ਕਿਆ ਹਾਲ ਹੈ ਬਾਈ? ਲੈ ਬਾਈ, ਐਨ ਲੱਗ ਗਿਆ ਅੰਦਰ ਟਿਕਾਣੇ।
ਹਾਂ, ਇੱਥੇ ਆ ਕੇ ਬਚਣਾ, ਜੇ ਕਿਤੇ ਇਹੀ ਬਾਹਰ ਕੱਢਦਾ ਫੇਰ ਕਿਆ ਰਹਿ ਜਾਣਾ।
ਭਾਈ, ਭਾਈ।
ਭਾਈ ਜੱਗੇ ਨੇ ਫੋਨ ਕਰਿਆ, ਕਹਿੰਦਾ ਜਾਣਾ ਮਹਾ ਅੱਜ।
ਹਾਂ। ਜੱਗੇ ਨੇ ਬਹੁਤ ਕੁਰਬਾਨੀ ਕਰੀ।
ਨਾ, ਨਾ।
ਨਾ, ਠੀਕ ਹੈ, ਦੇਖ।
ਸਾਡੇ ਘਰ ਫੋਨ ਕਰ ਦੋ ਮੁੰਡਿਆਂ ਨੂੰ ਵਿੱਚ ਸਾਰੀ ਉਮਰ ਨੂੰ, ਸਕੇ ਭਰਾਵਾਂ ਨਾਲੋਂ ਵੱਧ ਕੇ ਵਿਚਾਰੇ ਨੇ ਕੰਮ ਕਰਦੇ, ਬਹੁਤ ਹੀ
ਬਹੁਤ ਕੁਰਬਾਨੀ ਕਰੀ ਹੈ। ਦੇਖ, ਉਦਣ ਟਰੈਕਟਰ ਪਰ ਜਾਣਾ ਬਹੁਤ ਔਖਾ ਹੈ।
ਬਿਲਕੁਲ ਸਹੀ ਗੱਲ ਹੈ।
ਹਰੇਕ ਨਹੀਂ ਟਰੈਕਟਰ ਉੱਪਰ।
ਨਹੀਂ, ਹਾਂਜੀ।
ਹਾਂ, ਮੈਂ ਦੇਖ ਰਿਹਾ ਉਹ ਤੇ ਇਹਨਾਂ ਨੇ ਜਿਉਂ ਵੀ ਪੜਿਆ।
ਹੁਣ ਜੱਗੇ ਫਿਰ ਇਹਨੂੰ 56 30 ਲਵਾ ਲਿਆ ਜੀ। ਲੱਕੀ ਕੋਲ ਖੜੇ ਸੀ ਦੋ।
ਹੁਣ ਮਾੜਾ ਜਿਹਾ ਹਟ ਕੇ ਸਾਹ ਦੇ ਲੈਣ ਮਾੜਾ ਜਿਹਾ।
ਨਹੀਂ, ਬਹੁਤਾ ਮਹਿੰਗਾ ਨਹੀਂ, 21 ਲੱਖ ਰੁਪਏ ਦਾ ਮੰਗਦਾ ਸੀ।
ਉਹ ਕਾਹਨੂੰ ਨਹੀਂ।
ਹਾਂਜੀ।
ਹੁਣ ਕਾਹਨੂੰ। ਹੁਣ ਮਾੜਾ ਜਿਹਾ ਦਮ ਨਹੀਂ।
ਅੱਛਾ ਜੀ।
ਇਹਨੂੰ ਖਲ ਦੀ ਬੋਰੀ ਚਾਰ ਦਿੰਦੇ ਆ।
ਇਹਨੂੰ ਖਲ ਦੀ ਬੋਰੀ ਚਾਰ ਦਿੰਦੇ।
ਕੰਮ ਤਾਂ ਦੇਈ ਜਾਣਾ ਜੀ। ਟਰੈਕਟਰ ਤਾਂ ਟਰੈਕਟਰ ਹੁੰਦਾ, ਕੰਮ ਦੇਈ ਜਾਣਾ, ਬਾਪੂ ਜੀ, ਕੋਈ ਉਹ ਨਹੀਂ ਗੱਲ ਹੈਗੀ।
ਕਰਤਾ।
ਹਾਂਜੀ, ਟਾਇਰ ਪਵਾ।
ਟਾਇਰ ਪਵਾ ਤੇ ਸਭ।
ਇਹਦੇ ਖੇਤ ਵਧੀਆ, ਸੜਕ ਪਰ ਆ, ਪੱਕੇ।
ਤੇ ਇੱਕ ਹੋਰ ਆ ਸਾਡੇ ਨਾ ਜਿਹੜਾ ਇੱਕੇ ਥਾਂ ਆ, ਮਤਲਬ ਲੋਟ ਆ।
ਉਹ ਬਹੁਤ ਵਧੀਆ।
ਸਾਰੇ ਨਾਲੋਂ ਵਧੀਆ, ਸਾਡੇ ਤਾਂ ਹੁਣ ਇੱਧਰ
ਤੁਹਾਡੇ ਤਾਂ ਆਉਣਾ ਹੀ ਬਹੁਤ ਔਖਾ ਏਡੀ ਦੂਰ ਤੇ।
ਤਿੰਨ ਤਿੰਨ ਟਰੈਕਟਰ ਨਹੀਂ ਕੱਢਦੇ ਮੰਡ ਚੋਂ, ਮੰਡ ਜ਼ਮੀਨਾਂ ਸਾਰੀਆਂ ਮੰਡ ਚ ਆ ਜੀ।
ਹਾਂ, ਹਾਂ, ਬਹੁਤ।
ਆਪਣੇ ਤਾਂ ਸੜਕ ਪਰ ਜਿੱਕਣ ਮਰਜ਼ੀ।
ਬਹੁਤ ਔਖਾ ਤੁਹਾਡੇ ਤੋਂ, ਉੱਧਰ ਮੈਂ ਦੇਖਿਆ ਜਿਹੜਾ ਦੂਰ ਹੁੰਦਾ, ਫੇਰ ਪਿੰਡ ਵਿੱਚ ਨੂੰ ਆਉਣਾ, ਉਨੀ ਲੰਘਦਾ, ਟਰਾਲਾ ਘੁਮਾ ਕੇ ਲਿਆਉਂਦੇ ਆ।
ਹਾਂ ਬਈ ਤਾਨੇ, ਧੋਤਾ ਕੱਲ?
ਹਾਂਜੀ।
ਠੀਕ ਆ।
ਆ ਵੀ ਰਹਿ ਗਿਆ ਇੱਧਰ।
ਆ ਮੂਹਰੇ ਮੂਹਰੇ ਰਹਿ ਗਿਆ ਤੇਰਾ।
ਬਾਹਰੋਂ ਨਹੀਂ ਮਾਰੀ, ਫਿਰ ਮੈਂ ਅੰਦਰੋਂ ਹੀ ਮਾਰਤਾ। ਹਾਂ। ਬਾਬਾ ਜੀ ਨੇ ਕਹਿਤਾ।
ਸਾਡੇ ਦੇਖੋ, ਉਹ ਵੀ ਖੜਾ ਉੱਧਰ।
ਹਾਂਜੀ।
ਬਾਬਾ ਨੇ ਮਾਰੀ।
ਤਿੰਨ ਟਰਾਲੇ ਖੜਾ।
ਹਾਂ, ਮਸ਼ੀਨਰੀ ਬਹੁਤ ਥਾਂ ਦਾ ਮਹਾਰਾਜ ਸੁੱਖ ਰੱਖੇ, ਇਹ ਸਾਰਿਆਂ ਨਾਲੋਂ ਮਹਿੰਗੀ ਚੀਜ਼ ਆ, ਸੰਦ ਤਾਂ ਆਪਾਂ ਲਿਆਉਂਦੇ ਆ। ਜਗ੍ਹਾ ਬਹੁਤ ਔਖੀ ਬਣਦੀ ਹੈ ਜੀ।
ਇਹ ਗਾਹਾਂ ਟਰੈਕਟਰ ਲੰਘ ਜਾਣਾ ਹੁਣ।
ਹਾਂਜੀ, ਬਹੁਤ ਜਗ੍ਹਾ।
ਜਿੰਨੇ ਪੈਸੇ ਦਾ ਸ਼ੈੱਡ ਪਰ ਲਾ ਕੇ ਹੁੰਦਾ, ਨਵਾਂ ਟਰੈਕਟਰ ਆ ਜਾਣਾ।
ਆ ਜਾਣਾ।
ਚੀਜ਼ਾਂ ਜ਼ਰੂਰੀ ਆ, ਸ਼ੈੱਡ ਵੀ ਚਾਹੀਦਾ।
ਯਾਰ ਹੁਣ
800 ਰੁਪਈਆ 8 ਘੰਟੇ ਲਾਉਂਦਾ ਮਿਸਤਰੀ। ਬਾਕੀ ਨਾਲ ਮਜ਼ਦੂਰ, ਇਹ ਖਰਚਾ ਮਾਰਦਾ ਜੀ। ਸੰਦ ਆਪਾਂ ਲਿਆਂਦਾ ਸਾਰੀ ਉਮਰ ਦਾ।
ਜੱਗੇ ਗੱਲ ਬਣਦੀ ਤੇ ਚੌਂਕੜਾ ਖੜਾ।
ਪੂਰੀ ਗੱਲ ਹੋ।
ਹੈਂ?
ਪੂਰੀ ਗੱਲ ਹੈ।
ਤੁਹਾਡੇ ਗਾਰਡਰ ਘਰ ਦੇ ਤੇ ਜੀ ਇਹ।
ਹਾਂ।
ਕੋਈ ਬਾਈ ਕਸਰ ਨਹੀਂ।
ਕੋਈ ਕਸਰ ਨਹੀਂ ਯਾਰ। ਆਪੇ ਨਹੀਂ ਛੱਡਦੇ ਕਸਰ ਤਾਂ ਉਹ। ਕਸਰ ਤਾਂ ਆਪੇ ਆਪ ਦੋ ਦੋ ਹੁੱਕਾਂ ਲਾਈਆਂ। ਕੋਈ ਕਸਰ ਨਹੀਂ ਛੱਡਦੇ।
ਲੈ ਭਾਈ, ਕਰ ਮੂੰਹ ਮਿੱਠਾ ਜੱਗੇ। ਕਹਿ ਵਾਹਿਗੁਰੂ ਸੁੱਖ ਰੱਖੇਗਾ। ਠੀਕ ਨਹੀਂ ਤਾਨੀ? ਹੈਂ? ਕੱਲ ਦੇ ਹੀ ਮੂੰਹ ਮਿੱਠਾ ਚੱਲਦਾ ਕਹਿ। ਬਾਬਾ ਜੀ ਨੂੰ ਦੇ ਇੱਧਰ।
ਮੈਂ ਯਾਰ ਲੱਸੀ ਪੀ ਕੇ।
ਹਾਂ।
ਹਾਂ, ਮੈਂ ਹਾਂ, ਲੱਸੀ ਪੀ ਕੇ।
ਲੱਸੀ ਪੀ ਕੇ ਹਟਿਆ?
ਬਾਪੂ ਜੀ ਗਏ ਤੇ ਨਾਲ? ਚੱਲ ਵਧੀਆ ਕਰਿਆ। ਵਧੀਆ।
ਉਹ ਬਾਰੀ ਉੱਧਰ।
ਲੈ ਭਾਈ, ਵਾਹਿਗੁਰੂ ਸੱਚਾ ਪਾਤਸ਼ਾਹ। ਚਲੋ ਬਾਈ, ਚੱਲਦਾ ਕੰਮ।
ਟਰਾਲਾ ਅੱਜ ਮੈਂ ਧੁੱਪਾਂ ਨਿਕਲੀ ਤਾਂ ਹੈਗੀ, ਉਨੀ ਨਹੀਂ ਨਿਕਲੀ।
ਹਾਂਜੀ, ਅਜੇ ਘੱਟ ਧੁੱਪਾਂ ਨਿਕਲੀ ਆ।
ਉਹਨੇ ਕਿਹਾ ਤਾਂ ਬੀਬੀ ਨੇ, ਕਹਿੰਦਾ ਦੋ ਤਿੰਨ ਦਿਨ ਧੁੱਪਾਂ ਲਵਾ ਦਿਓ।
ਹਾਂਜੀ।
ਊਂ ਤਾਂ ਧੁੱਪਾਂ 'ਚ ਨਾ ਕਹਿੰਦਾ ਖੜਨ ਦਿਓ ਪਰ। ਊਂ ਪਰ ਧੁੱਪਾਂ ਲਵਾ ਦਿਓ ਕਹਿੰਦਾ ਹਰੇ ਰੰਗ ਕਰਕੇ।
ਕਿ ਬਸ ਦੋ ਤਿੰਨ ਦਿਨ ਇਹ ਧੁੱਪਾਂ ਦਿਖਾਇਓ ਇਹਨੂੰ।
ਹਾਂ, ਦੋ ਤਿੰਨ ਦਿਨ ਚ ਕਹਿੰਦਾ ਫਿਰ ਰੰਗ ਸੁੱਕ ਜੂ, ਰੰਗ ਗਿੱਲਾ ਤਾਂ ਨਾ ਉਦਣ।
ਕਈ ਜਗ੍ਹਾ, ਹਾਂਜੀ।
ਜਦ ਆਪਾਂ ਲੈ ਕੇ ਆਏ ਆ, ਦੇਖਿਆ ਹੀ ਆ ਮੰਜੀ ਪਰ ਰੰਗ ਕਈ ਜਗ੍ਹਾ ਉਤਰ ਗਿਆ। ਉਹ ਸਾਈਡ 'ਤੇ ਜਦ ਦਰਖਤਾਂ ਗੈਲ ਲੱਗਿਆ ਮਾੜਾ ਮੋਟਾ, ਕਿਉਂਕਿ ਨਰਮ ਤਾਂ ਹੈਗੇ ਤੇ ਸਾਰੀ, ਜਦੇ ਦਾ ਕਰਕੇ ਰੱਖੀ ਉਹਨਾਂ ਨੇ।
ਉਹ ਵੀ ਵਿਚਾਰੇ ਪੱਖੇ ਲਾ ਲਾ ਕੇ ਸੁਕਾਉਂਦੇ ਤੇ ਫਿਰ ਛੇਤੀ ਕਰਕੇ ਕਿ ਅੱਜ।
ਆਪਾਂ ਗਲਤੀ ਕਰੀ, ਥੋੜਾ ਜਿਹਾ ਰੰਗ ਦੇਖ ਲੈਣਾ ਤਾਂ ਵੀ ਕਿੱਦਾਂ ਦਾ ਬਣਿਆ ਵਾ, ਜਿੱਥੇ ਮਿਲ ਜੂ ਤਾਂ ਲਿਆਉਂਗੇ, ਜਿੱਥੇ ਉਤਰ ਗਿਆ ਲਾ ਦਾਂਗੇ। ਇੱਕ ਦੋ ਕੁ ਜਗ੍ਹਾ। ਬਾਕੀ ਤਾਂ ਠੀਕ ਆ, ਲਵਾ ਦਾਂਗੇ ਧੁੱਪਾਂ ਦੋ ਦਿਨ, ਉਸ ਤੋਂ ਬਾਅਦ ਅੰਦਰ ਕਰ ਦਾਂਗੇ ਫਰੀ ਨੂੰ। ਇੱਕ ਬਾਈ ਦਾ ਕਮੈਂਟ ਆਇਆ, ਕਹਿੰਦਾ ਆਹ ਵਿੱਚ ਤੇ ਕੱਢੋ ਟੇਪ।
ਹਾਂਜੀ।
ਮੈਂ ਕਿਹਾ ਵੀ ਇਹ ਵਿੱਚ ਤਾਂ ਹੈ, ਕੱਢੀ ਵੀ ਕਾਤੇ ਨਹੀਂ ਹੈਗੀ, ਵੀ ਲਾਈ ਵੀ ਕਾਤੇ ਹੈ ਵੀ ਇਹ ਦੋਹਾਂ ਪਾਸੇ ਇੱਕਣਾ ਹੀ ਆ। ਹੁਣ ਤਾਂ ਇਹ ਨਿਕਲਣੀ ਨਹੀਂ ਹੈਗੀ, ਕਿਸੇ ਨੇ ਕੋਸ਼ਿਸ਼ ਵੀ ਕਰੀ ਆ।
ਹਾਂਜੀ।
ਇਹ ਤਾਂ ਵਿੱਚ ਪੱਕੀ ਹੋ ਗਈ ਐ ਹੁਣ। ਹੈ ਦੋਹਾਂ ਪਾਸੇ ਇੱਕਣਾ ਹੀ ਆ ਸੇਮ। ਜਾਂ ਫਿਰ ਡਿਜ਼ਾਈਨ ਹੈ
ਹਾਂਜੀ, ਉਧਰ ਵੀ ਆਏ ਹਾਂ ਯਾਰ, ਡਿਜ਼ਾਈਨ ਹੋਣਾ ਹੈ, ਕਿਆ ਪਤਾ ਹੁਣ।
ਆ ਫਿਰ, ਜਾਂ ਫਿਰ ਡਿਜ਼ਾਈਨ ਇੱਕਣਾ ਹੀ ਆ, ਦੇਖ ਜਿੱਕਣਾ ਇੱਧਰ ਆ ਉਕਣਾ ਹੀ ਇੱਧਰ ਆ।
ਉੱਕਣਾ ਹੀ ਉੱਧਰ ਆ ਜੀ ਪਰਲੇ ਪਾਸੇ।
ਜਾਂ ਫਿਰ ਡਿਜ਼ਾਈਨ ਕਰਕੇ ਹੀ ਆ। ਇੱਧਰ ਵੀ ਉਕਣਾ ਹੀ ਆ ਸੇਮ।
ਹਾਂਜੀ।
ਬਾਈ ਉਹ ਆ ਇਹਨਾਂ ਨੇ ਰੰਗ ਤਾਰਨਾ ਭਾਈ।
ਹਾਂ, ਉਹਨਾਂ ਨੇ ਕਿਹਾ ਜੀ ਇਹਦੇ ਤੇ ਉਹ ਚੜਾਉਣੀ ਟਿਊਬ।
ਹੂੰ।
ਟਿਊਬ ਚੜਾਉਣੀ।
ਉਹੀ ਕਹਿੰਦਾ ਮੈਂ।
ਹਾਂਜੀ, ਫਿਰ ਪਿਛਲੇ ਬੜੇ ਸੰਗਲਾਂ ਤੇ ਵੀ ਚੜਾ ਦਾਂਗੇ, ਹੈ ਨਾ ਜੀ?
ਉਹ ਤਾਂ ਕਸਣਾ ਹੀ ਨਹੀਂ।
ਕਸਣੇ ਨਹੀਂ।
ਦਿੱਲੀ ਆ ਲਿਆ ਰਾਤ ਹੈ।
ਹਾਂਜੀ।
ਆ ਪਿੱਛੇ ਤੇ ਆਇਆ, ਮੇਰੇ ਸਾਹਮਣੇ ਨਹੀਂ ਆਇਆ, ਜਦ ਮਿੰਤਾਂ ਕਰ ਹਟਿਆ ਮੈਂ। ਠੰਡਾ ਗਲਾਸ ਪੀ ਗਿਆ, ਚੱਲ ਦੇਖ ਗਿਆ।
ਹਾਂਜੀ ਹਾਂਜੀ।
ਕਿਆ ਕਹਿੰਦਾ?
ਵਧੀਆ ਕਹਿੰਦਾ।
ਹੈ?
ਵਧੀਆ ਕਹਿੰਦਾ, ਕਮੀ ਪੇਸ਼ੀ ਮੈਂ ਦਿਨ ਚ ਕੱਢੂੰਗਾ ਕੋਈ।
ਅੱਛਾ, ਐਂ ਵੀ ਕਹਿ ਗਿਆ।
ਹਾਂ।
ਆਪਾਂ ਨੇ ਕੱਲ ਵੀ ਕੱਢਣਾ, ਅੱਜ ਆਪਾਂ ਬੈਕ ਨਹੀਂ ਲਾਉਣਾ ਇਹ।
ਆਇਓ ਸਿੱਧਾ ਹੀ।
ਐਂ ਸਿੱਧਾ ਹੀ ਲਾ ਦੇਣਾ ਵੀ ਬੈਕ ਕੱਢਣਾ ਸੌਖਾ ਨਹੀਂ, ਬੈਕ ਕਰ, ਇਹਨੂੰ ਕਰ, ਐਂ ਕਰ, ਬਹੁਤ ਟਾਈਮ ਲੱਗਦਾ।
ਠੀਕ ਹੈ ਜੀ।
ਇਹਦੇ ਕਰਕੇ ਇਹਨੂੰ ਸਿੱਧਾ ਹੀ ਲਾ ਦੇਣਾ। ਲੈ ਲਾ ਦਈਏ ਹੁਣੇ ਕਿ ਠਹਿਰ ਕੇ ਲਾਈਏ ਹਲੇ?
ਹਲੇ ਖੜਾ ਰਹਿਣ ਦੋ, ਹਲੇ 4:30 ਹੋਏ ਆ, 5-6 ਵਜੇ ਕਰ ਦਾਂਗੇ, 5:30 ਤੱਕ।
ਆਹੋ।
ਹਾਂਜੀ।
ਚੱਲ ਇਹਨੇ ਮੋਟਰ ਵੀ ਨਹੀਂ ਗੇੜਾ ਮਾਰ ਕੇ ਜੀ। ਲੈ ਵੀ ਮਿਸਤਰੀ ਨਿਬੇੜਤਾ ਕੰਮ ਸੋਹਣਾ। ਬੋਲਦਾ ਨਹੀਂ ਹੈਗਾ ਇਹ, ਆਉਣਾ ਕਿ ਨਹੀਂ ਤੈਂ? ਪਹਿਲਾਂ ਬੋਲ।
ਹਾਂ ਹਾਂ।
ਆਉਣਾ ਕਿ ਨਹੀਂ?
ਕਿੱਥੇ ਨੂੰ?
ਜਿਹੜਾ ਕਰਿਆ ਦਾ ਕੰਮ ਉਧਰ ਆ ਦੇ, ਲਾਈਟਾਂ ਧਾਰਤੀਆਂ ਤੇਰੀਆਂ।
ਉਹ ਤਾਜੇ ਲਵੇ ਇਹ ਸਾਹਬ ਨਹੀਂ। ਕੋਈ ਨਹੀਂ, ਮੈਂ
ਇਹ ਬੋਲ ਆਏ ਸੋਨੀ।
ਕਰਤਾ, ਸਹੀ ਕਰਤਾ।
ਹਾਂ।
ਇੱਕ ਤਾਂ ਉਹਦਾ ਬਣਾਉਣਾ ਯਾਰ ਆਪਾਂ ਨੇ, ਇੱਕ ਦਿਹਾੜੀ ਦਾ, ਅੱਧੀ ਦਿਹਾੜੀ ਦਾ ਕੰਮ ਆ ਤੇਰਾ। ਇੱਕ ਹੋਰ ਨਵਾਂ ਬਣਾਉਣੀ ਚੀਜ਼, ਬੈੱਡ ਰੱਖਣ ਨੂੰ ਬਣਾਉਣਾ।
ਕਿੱਥੇ ਬਣਾਉਣਾ?
ਅੰਦਰੇ ਸ਼ੈੱਡ 'ਚ। ਉਹਦੇ ਵਾਸਤੇ। ਕੱਲ੍ਹ ਨੂੰ ਆਉਂਗਾ?
ਕੱਲ੍ਹ ਨੂੰ ਦੇਖ ਲੈਂਦੇ, ਕੱਲ੍ਹ ਨੂੰ ਸ਼ਿੰਗਾਰੇ ਤੇ ਜਾਣਾ, ਸ਼ਿੰਗਾਰੇ 3 ਦਿਨ ਹੋ ਗਏ।
ਮਰਜ਼ੀ ਤੇਰੀ।
ਕੱਲ੍ਹ ਨੂੰ ਦੇਖ ਲੈਂਦੇ।
ਨਾ ਤੂੰ ਨਟ ਲਾ ਕੇ ਗਿਆ।
ਟਾਈਮ ਕੱਢ ਕੇ।
ਸਮਾਨ ਕਿੱਥੇ ਆ ਹੁਣ?
ਮੈਂ ਬੋਲਿਆਂ ਤੇ ਲੱਗਿਆ ਹੋਇਆ ਮਸ਼ੀਨੀ ਦੇ ਆਦੇ, ਮੇਰੇ ਤੇ ਉਂਗਲੀ 'ਤੇ ਗ੍ਰਾਈਂਡਰ ਵੱਜ ਗਿਆ, ਮੈਂ ਤਾਂ ਆ ਗਿਆ। ਮੈਂ ਲਵਲੀ ਡਾਕਟਰ ਨੂੰ ਮੈਂ ਦੇਖਾਂ ਟਾਂਕੇ ਟੂਕੇ ਤਾਂ ਲੱਗਣੇ ਨਹੀਂ।
ਲੈ।
ਕੱਟੇ ਆ ਨਾ।
ਕਹਿੰਦਾ ਟਾਂਕੇ ਨਹੀਂ ਲੱਗਣੇ ਤੇ ਦੱਸ, ਝਰੀਟ ਵੱਜੇ ਤੇ ਕਹਿੰਦਾ ਟਾਂਕੇ ਲਾਉਣੇ ਮਿਸਤਰੀ ਹੈ ਉੱਪਰ ਇਹ ਆ, ਦੇਖ ਲਿਆ ਨਹੀਂ ਖੂਨ ਨਾ ਨਿਕਲਦਾ।
ਹੈਗੀ ਯਾਰ ਇਹ। ਖੂਨ ਨਿਕਲਣ ਦਿੱਤਾ ਮੈਂ?
ਹਾਂ।
ਹੈ ਉਹ ਨਹੀਂ ਖੂਨ ਨਿਕਲਣਾ ਗਿਆ ਸਾਲਾ।
ਮਰਜ਼ੀ ਤੇਰੀ। ਪਾ ਦੋ, ਪਾ ਦੋ ਫਰਸ਼।
ਕੱਢ ਲੈਂਦੇ ਟਾਈਮ ਕੱਲ੍ਹ ਨੂੰ, ਕੋਈ ਨਹੀਂ।
ਚੱਲ ਦੇ ਲਾ, ਅੱਧੀ ਦਿਹਾੜੀ ਦਾ ਕੰਮ ਆ। ਪਾਈਪਾਂ ਲਿਆਉਂਗਾ ਮੈਂ ਦੋ 20-20 ਫੁੱਟ ਦੀਆਂ, ਉਹਦਾ ਸਮਾਂ ਜੁਗਾੜ ਬਣਾਉਣਾ ਆਪਾਂ ਨੇ ਬੈੱਡ ਰੱਖਣ ਨੂੰ।
ਆਹ ਸ਼ੈੱਡ 'ਚ ਬਣਾਉਣਾ? ਪਹਿਲੀ ਹੈ।
ਹਫ਼ਤਾ ਇੱਕ ਸਾਨੂੰ ਗਰਮੀ ਕੱਟਣਾ ਪੈਂਦਾ।
ਕੰਮ ਕਰਨਾ ਫਿਰ ਤਾਂ ਬਈ ਕੱਟਣਾ ਹੀ ਪੈਣਾ। ਹਾਂ। ਮੈਂ ਦੇਖ ਲਾ ਹੁਣ ਭਿੱਜਿਆ ਪਿਆ ਤਾ ਉੱਤੇ ਬੋਲਿਆਂ ਦੇ ਜਾਲੀ ਵੀ ਲਾਉਣ ਲੱਗਿਆ ਫਾਈਬਰ ਜੀ।
ਹੁਣ ਆਰਾਮ।
ਤੇ ਪੱਖਾ ਨਾ ਹਵਾ ਨਾ ਵਾਸਤਾ।
ਕੰਮ ਤਾਂ ਕਰਨਾ ਹੀ ਪੈਣਾ।
ਕੰਮ ਤਾਂ ਕਰਨਾ ਪੈਣਾ। ਪਹਿਲਾਂ ਇਹਨਾਂ ਹੁਣ ਜਿਹੜਾ ਕੰਮ ਜ਼ਿਆਦਾ ਤਾਂ ਉਹ ਹੋ ਗਿਆ।
ਨਾ, ਫੇਰ ਵੀ ਉੱਪਰ ਛਾਵਾਂ ਤਾਂ ਹੋ ਗਈ ਹੁਣ।
ਹਾਂ, ਛਾਵਾਂ ਹੋ ਗਈ।
ਪਹਿਲਾਂ ਤਾਂ ਛਾਵਾਂ ਵੀ ਨਹੀਂ ਸੀ।
ਧੁੱਪਾਂ ਦੇ ਵੱਜ ਗਈ।
ਹਾਂ।
ਧੁੱਪਾਂ ਦੇ ਬਾਈ ਵੱਜ ਗਏ ਸੀ। ਇਹੀ ਕੰਮ ਔਖਾ ਲੱਗਦਾ।
ਚੱਲ ਕੋਈ ਨਹੀਂ।
ਨਾਲੇ ਵਿਹਲੇ ਬੈਠੇ ਨੂੰ ਗਰਮੀ ਲੱਗਦੀ ਹੈ, ਕੰਮ ਕਰਦੇ ਨੂੰ ਨਹੀਂ ਲੱਗਦੀ।
ਇਹ ਤਾਂ ਹੈ।
ਕੰਮ ਕਰਦੇ ਨੂੰ ਘੱਟ ਲੱਗਦੀ ਹੈ। ਹਾਂ, ਉਹ ਦੇਖ ਲੈ ਬੰਦੇ ਭਿੱਜੇ ਪਏ, ਪਰ ਉਹਨੂੰ ਕੋਈ ਪਰਵਾਹ ਨਹੀਂ।
ਮਿਸਤਰੀ ਨੂੰ ਗਰਮੀ ਲੱਗਦੀ ਹੈ, ਵਿਹਲਾ ਬੈਠਾ। ਇਹੀ ਫਰਕ ਹੁੰਦਾ।
ਗਰਮੀ ਲੱਗਦੀ ਆ। ਇਹ ਐ ਕਿਦਾਂ ਉਹ 2 ਦਿਨ ਵਿਹਲੇ ਰਹੇ ਲੱਕੜੀਆਂ ਕਰਕੇ।
ਹਾਏ ਹਾਏ।
ਕੱਲ੍ਹ ਵੀ ਸਾਰੀ ਦਿਹਾੜੀ ਵਿਹਲੇ ਰਹੇ, ਪਰਸੋਂ ਵੀ।
ਬੰਦੇ ਨੂੰ ਗਰਮੀ ਬਹੁਤ ਆਉਂਦੀ ਹੈ, ਤਾਂ ਨਹੀਂ ਕਿੱਦਾਂ ਭਿੱਜਿਆ ਪਿਆ।
ਗਰਮੀ ਸਭ ਨੂੰ ਹੀ ਆਉਂਦੀ ਆ। ਲਓ ਜੀ, ਮੋਟਰ ਪਰ ਆਏ ਵੇ ਅੱਜ, 3 ਦਿਨ ਬਾਅਦ ਗੇੜਾ ਲੱਗਿਆ। ਹਲਦੀ ਤਾਂ ਬਹੁਤ ਵਧੀਆ ਖੜੀ ਆ। ਇੱਧਰ ਸ਼ੌਰਾ, ਉਧਰ ਥੋੜੀ ਜਿਹੀ ਡਾਊਨ ਆ। 26 ਚ ਚੂਹਾ ਸੋਹਣਾ ਲੱਗਿਆ ਵਾ ਕਿਤੇ ਕਿਤੇ, ਕਿਤੇ ਕਿਤੇ ਠੀਕ ਆ। ਬਾਕੀ ਪਾਣੀ ਆ ਲਾਉਂਦੇ ਅੱਜ, 2-3 ਦਿਨ ਹੋ ਗਏ ਆ ਨਹੀਂ ਤਾਂ ਹੋਇਆ। ਭਈਏ ਨੂੰ ਕਿਹਾ ਤਾਂ ਮੈਂ ਮੋਟਰ ਚਲਾ ਕੇ ਭਰਤੀ, ਭਰ ਤਾਂ ਦਿੱਤਾ ਤਾਂ ਉਹਨੇ। ਬਾਕੀ ਖੜੀ ਤਾਂ ਵਧੀਆ ਇਹ, ਕੋਈ ਕੋਈ ਡੱਕਾ ਖੜਾ ਕੱਖ ਦਾ ਕਿਤੇ ਕਿਤੇ। ਪੱਟਦੇ ਆ ਇਹਨੂੰ, ਚਲੋ ਕਿਤੇ ਲਾਉਂਦੇ ਆ ਘੰਟਾ ਖੰਡ ਇਹਦੇ ਉੱਪਰ। ਹਲਦੀ ਬਹੁਤ ਵਧੀਆ ਹੋਈ ਵੀ ਆ। ਐਂ ਖੜੀ। ਚੂਹੇ ਨੇ ਬਸ ਕਰਾਈ ਪਈ ਆ, ਨਾਲੇ ਮੀਂਹ ਵੀ ਚਲੋ ਪੈ ਵੀ ਗਏ, ਠੀਕ ਆ, ਸੋਹਣਾ ਭਰ ਕੇ ਆ ਗਿਆ ਥੱਲੇ, ਪਰ ਚੂਹਾ ਨਹੀਂ ਮੁੱਕਦਾ, ਇੰਨਾ ਜ਼ਿਆਦਾ ਹੈ। ਜਿੱਧਰ ਦੇਖ ਉੱਧਰੇ ਖੱਡਾਂ ਚੂਹਿਆਂ ਦੀਆਂ, ਜਿੱਧਰ ਦੇਖ ਉੱਧਰੇ ਖੱਡਾਂ ਚੂਹਿਆਂ ਦੀਆਂ, ਵੱਢੇ ਪਏ ਆ।
ਅੰਬੀਆਂ ਹਲੇ ਵੀ ਹੈਗੀਆਂ ਬਾਈ, ਮੁੱਕੀਆਂ ਨਹੀਂ ਹੈਗੀਆਂ। ਮੈਨੂੰ ਤਾਂ ਐਂ ਤਾਂ ਮੈਂ ਕਿਹਾ ਵੀ ਮੁੱਕ ਗਈਆਂ ਹੋਣੀਆਂ, ਲੱਗੀਆਂ ਹੋਈਆਂ। ਹੁਣ ਤਾਂ ਠੀਕ ਆ ਜੀ ਬਿਮਾਰੀ ਤੇ ਜਿਹੜੀ ਠਾਈ ਤੀ, ਕਹਿਣਾ ਭੋਲੂ ਆਈ ਦੇ ਤੀ। ਜਿਹੜਾ ਕੋਈ ਡੱਕਾ ਹੈਗਾ ਤਾਂ ਹੈ, ਥੱਲੇ ਹੀ ਰਹਿ ਗਏ ਉਹ ਜਿਹੜੇ ਹੈਗੇ ਤੇ। ਆਹ ਦੇਖੋ ਥੱਲੇ ਹੀ ਆ, ਪਰ ਊਂ ਗਾਹਾਂ ਨਹੀਂ ਵਧੇ ਵੀ ਹੋਰ ਬੂਟਿਆਂ ਨੂੰ ਲੱਗੀ ਹੋਵੇ, ਉਹ ਨਹੀਂ ਹੋਈ ਹੈਗੀ। ਜਿੰਨੇ ਕੁ ਹੈਗੇ ਤੇ ਉਨੇ ਕੁ ਨੂੰ ਹੀ ਆ। ਆਪਣੇ ਵੀ ਉੱਕਣੇ ਹੀ ਆ, ਆਪਣੇ ਤਾਂ 26 ਚ ਤਾਂ ਹੈ ਨਹੀਂ ਕੋਈ, ਇੱਕ ਬੂਟਾ ਖੜਾ ਉਹ ਜਿਹੜਾ ਡਾਊਨ ਲੱਗਦਾ, ਨਹੀਂ ਕੋਈ ਹੈ ਨਹੀਂ ਤੇ ਇਹਦੇ ਵਿੱਚ ਜ਼ਿਆਦਾ ਬੂਟੇ ਵੀ ਕਿਤੇ ਕਹੇ ਵੀ ਆਪਾਂ ਬਹੁਤ ਹੋਣਗੇ, ਤਕਰੀਬਨ ਇੱਕ ਦੋ ਕੁ ਬੂਟੇ ਹੀ ਤੇ ਸਾਰੇ ਖੇਤ ਵਿੱਚ। ਦੇਖੀਏ ਕਿਹਦਾ ਫੋਨ ਆ ਗਿਆ। ਕਿੱਦਾਂ?
ਬਾ ਵਧੀਆ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਬਾਈ, ਵਧਾਈਆਂ ਬਾਈ ਬਹੁਤ।
ਵਧਾਈਆਂ ਜੀ, ਵਧਾਈਆਂ। ਇਹਨਾਂ ਗੱਲ ਤਾਂ ਬਹੁਤ ਮਾੜੀ ਹੋਈ ਯਾਰ।
ਹੈਲੋ, ਹੈਂ?
ਪੁੱਛ ਤਾਂ ਲੈ, ਆਧਾ।
ਸਾਲੀ ਖੇਤ ਕਦੇ ਪਏ ਕਦੇ ਨਾ ਹੋਵੇ। ਹਾਂ।
ਉਹ ਗੁਰਿੰਦਰ, ਦਾਦੂ ਨੂੰ ਵੀ ਪੁੱਛ ਲੈ, ਦਾਦੂ ਕਾ ਬਹੁਤ ਮਾੜੀ ਹੋਈ ਨਾ ਗੱਲ। ਹੋਣਾ ਯਾਰ ਉੱਥੇ ਲੇਟ ਹੋ ਗਏ।
ਉਹ ਮੈਂ ਤਾਂ ਤੁਹਾਨੂੰ ਉਦਣੇ ਕਹਿੰਦਾ ਤਾਂ ਵੀ ਲੇਟ ਅੱਧੀ ਰਾਤ ਹੋ
ਉਹ ਫਿਰ ਲੈ ਕੇ ਜਾਣ ਦੇ ਨਾਲੇ ਕਰਕੇ ਹੁਣ ਤਾਂ ਅੱਧੀ ਰਾਤ ਤਾਂ ਹੋ ਗਈ ਤੀ। ਚੱਲ।
ਦੇ ਨਾਲਾ ਫੇਰ ਲੱਗ ਗਿਆ ਦੂਜੀ ਤਰੀਕ ਚੱਲ।
ਚੱਲ ਉਹ ਤਾਂ ਕੋਈ ਨਹੀਂ, 12 ਤਾਂ ਵੱਜ ਗਏ।
ਹੈਂ? ਤਰੀਕ ਦਾ ਫੇਰ ਲੱਗ ਗਈ ਨਾਲੀ।
ਤੇਰਾ
ਘਰ ਦੱਸਾਂ ਕਿ ਟਰਾਲਾ ਚਾਹੀਦਾ ਤਾਂ 7 ਤਰੀਕ ਨੂੰ ਤਿਆਰ ਹੋਣਾ।
ਹਾਂ।
8 ਨੂੰ ਸਾਜਰੇ ਜਾਂਦੇ।
ਫੇਰ ਲੈ ਕੇ
12 ਕੁ ਵਜੇ ਟਰਾਲਾ ਆਉਣਾ ਚਾਹੀਦਾ 1 ਵਜੇ ਉਰੇ।
ਉਹ ਕਹੀ ਗਿਆ ਤਾਂ
ਫੇਰ 3 ਵਜੇ ਕੇਕ ਕੱਟ ਹੋ ਜਾਣਾ ਥੋੜੀ।
ਕਹਿੰਦਾ ਕਾਹਲੀ ਕਰ ਗਿਆ ਥੋੜੀ ਜੀ, ਕਹਿੰਦਾ ਮੈਂ ਹੁਣ ਇਹ ਵੀ ਲੈ ਆਉਣਾ ਟਰਾਲਾ ਉੱਥੇ ਤੇ।
ਕਹੀ ਨੇ ਕਾਹਲੀ ਥੋੜਾ ਕਰੀ ਹੈ,
ਹਾਂ।
ਕਹਿੰਦਾ ਮੈਂ ਬਾਪੂ ਨੂੰ ਕਿਹਾ ਮੈਂ ਜਾਂਦਾ ਟਰੈਕਟਰ ਲੈ ਕੇ। ਵੀ ਮੈਂ ਟਰਾਲਾ ਤਿਆਰ ਕਰਾ ਕੇ ਟਾਈਮ ਹੋਇਆ ਤਾਂ ਤੁਹਾਨੂੰ ਫੋਨ ਕਰੂੰਗਾ, ਨਹੀਂ ਦੂਏ ਦਿਨ ਸਾਜਰੇ ਆ ਜਿਓ।
ਤੁਸੀਂ ਦੂਏ ਦਿਨ ਆ ਜਾਇਓ।
ਕਹਿੰਦਾ ਤਿਆਰ ਤੁਰ ਕਰਾ ਕੇ ਮੈਂ ਉੱਥੇ ਹੀ ਪੈ ਗਿਆ।
ਤੂੰ ਹੁਣ ਉਦਣ ਗਿਆ ਤਾਂ ਹੈਗਾ ਤਾਂ ਉਹਨੂੰ ਕਹਿ ਕੇ ਆਉਂਦਾ ਵੀ 7 ਨੂੰ ਤਿਆਰ ਰੱਖੀਂ।
ਯਾਰ
ਉਹ ਕਿਹਾ ਤੇ 7 ਨੂੰ ਅਸੀਂ, ਨਹੀਂ ਤਿਆਰ ਹੋਇਆ ਤਾਂ ਹਲੇ ਵੀ ਕਈ ਜਗ੍ਹਾ ਰੰਗ ਦੀਆਂ ਕਮੀਆਂ ਪੇਸ਼ੀਆਂ ਰਹਿ ਗਈਆਂ।
ਬਰੀਕੀ ਹੈ ਨਾ।
ਚੱਲ ਕੋਈ ਨਹੀਂ, ਇੰਨਾ ਕੁ ਪੇਂਟ ਤਾਂ ਅਸੀਂ ਆਪ ਵੀ ਕਰ ਲੈਂਦੇ ਜੇ ਕਿਤੇ ਰਹਿ ਗਿਆ ਥੱਲੇ ਕਲਮ ਕੁਲਮ ਗੱਲ।
ਇਹ ਤਾਂ ਕਾਰੀਗਰ ਹੈ।
ਨਾ ਲੋੜ ਨਹੀਂ ਹੈ।
ਇਹ ਕਾਰੀਗਰ ਹੈ, ਇਹਨੇ ਪਹਿਲਾਂ ਆਪੇ ਕਰਤਾ।
ਇਹ ਵੀ ਤਾਂ ਕਹਿ ਲਏ ਤਾਂ ਮੇਰੇ। ਅਸੀਂ ਦੋਵਾਂ ਨਹੀਂ ਕਰਿਆ ਤਾਂ।
ਮੁੜ ਕੇ ਸਾਲੀ ਸਟਿੱਕਰਾਂ ਦੀ ਸੈਤ ਨਹੀਂ ਹੋਈ।
ਆਹ ਸਟਿੱਕਰ ਲਾਉਣ ਨੂੰ ਫਿਰਦੇ ਤੇ ਪੁੱਛ ਲੈ ਇਹਨੂੰ।
ਨਵਾਂ ਲਾ ਲੂ ਕੋਈ ਹੋਰ। ਨਵਾਂ ਲਈ ਨੂੰ ਲਿਆਊ ਲਾ ਲੂ ਆਪਣੇ।
ਰੰਗ ਵਧੀਆ ਹੋਇਆ ਆ ਹੁਣ।
ਨਾ, ਰੰਗ ਤਾਂ ਅਸੀਂ ਆਪ ਕਰਿਆ ਵਾ।
ਹਾਂ, ਰੰਗ ਨਹੀਂ ਉਹਦਾ ਪੱਟ ਹੋਇਆ ਮੁੜ ਕੇ, ਰੰਗ ਵਧੀਆ ਹੋਇਆ ਤਾਂ ਨਾ।
ਉਹ ਤਾਂ ਉੱਥੇ ਤੇ ਫਿਰ 9 ਵੱਜ ਗਏ, 8:45 ਜਾਂ ਤੁਰੇ ਆ।
ਬਾਟ ਵੀ ਬਹੁਤ ਆ ਬਾਈ।
ਬਾਟ ਤਾਂ ਹੈਗੀ ਆ, ਕੋਈ ਹੋਟਲ ਹੀ ਨਹੀਂ ਉੱਧਰ।
ਬਾਟ ਨਹੀਂ।
ਇੱਕ ਆਏ ਫਿਰ ਤੁਸੀਂ ਗਲਤ ਰਾਸਤੇ ਨੂੰ ਆ, ਆਹ ਰਾਸਤੇ ਨੂੰ ਤਾਂ ਹੋਟਲ ਹੈਗੇ ਆ।
ਇੱਧਰ ਨੂੰ ਤਾਂ ਹੈਗੇ ਆ ਰਾਹੋਂ ਤੇ ਨਵਾਂ।
ਇਹ ਕਹਿੰਦਾ ਮੈਂ ਇੱਧਰ ਨੂੰ ਗਿਆ ਨਹੀਂ, ਇੱਧਰ ਨੂੰ ਕਹਿੰਦਾ ਸਿੰਗਲ ਆ ਜੀ, ਇੱਧਰ ਨੂੰ ਤਾਂ।
ਨਾ, ਸਿੰਗਲ ਤਾਂ ਨਹੀਂ ਹੈਗਾ।
ਬਾਬਾ ਕਾ ਸਿੰਗਲ ਤਾਂ ਸੀਗਾ ਆਪਣੇ।
ਜਹੀ ਜੀ ਆਪਾਂ ਆਏ ਆ, ਆਹੀ ਜੀ ਉਹ ਬਸ।
ਯਾਰ, ਆਹ ਰੋਡ ਆਉਣਾ ਤਾਂ ਜਿਹੜੇ ਮਰਜ਼ੀ ਢਾਬੇ।
ਮੈਨੂੰ ਪਤਾ, ਮੈਂ ਗਿਆ ਇਹਨੂੰ।
ਇੱਧਰ ਨੂੰ ਕਿਹੜਾ ਢਾਬਾ ਮਿਲਣਾ?
ਉਨੇ 2 ਘੰਟੇ ਉੱਧਰ ਨੂੰ ਤੇ ਦੋ ਇੱਧਰ ਲੱਗਦੇ ਆ, ਉਨਾ ਹੀ ਟਾਈਮ ਲੱਗਦਾ।
ਬਾਈ ਇੱਧਰ ਨੂੰ ਆਏ ਵੀ ਟੋਲ ਆ।
ਹਾਂ, ਚੱਲ ਟੋਲ ਲਗਾ, ਟੋਲ ਲਗਾ, ਟੋਲ ਵੀ ਕਿੰਨੇ ਕਿਤੇ ਕਾਰਡ ਰਹਿ ਗਿਆ ਤਾਂ ਮੇਰੇ ਪਾਸ।
ਇਹਦੇ ਕੋਲ ਕਾਰਡ
ਨਹੀਂ ਹਰੀ ਪੱਗ ਬੰਨ੍ਹੀ ਵੀ ਤੀ। ਝੰਡਾ ਮੈਂ ਖੀਸੇ ਮਾ ਕੱਢ ਕੇ।
ਕਿਹੜਾ ਕੋਈ ਚੀਜ਼ ਲਿਆਏ ਆ, ਖੇਤੀ ਵਾਲੀ ਚੀਜ਼ ਲੈ ਕੇ ਆਏ।
ਹਾਂ।
ਉਹਨਾਂ ਨੇ ਕੋਈ ਨਹੀਂ ਦੇਖਣਾ ਖੇਤੀ ਵਾਲੀ।
ਉਹ ਨਹੀਂ, ਨਹੀਂ।
ਨਾ, ਟਰੈਕਟਰ ਨੂੰ ਤਾਂ ਨਹੀਂ ਹੈਗਾ, ਗੱਡੀਆਂ ਨੂੰ ਇਹ ਆ।
ਗੱਡੀ ਦਾ ਕਿੰਨਾ ਕੁ ਤਾਂ ਸਾਲਾ 40 ਰੁਪਏ ਪਰਚੀ ਦੀ ਆ, ਜਿਹੜਾ ਹੁਣ ਇੰਨਾ
ਨਾ ਫਿਰ ਇਹਨੂੰ ਚਮਕੌਰ ਮਿਲ ਗਿਆ।
ਸੰਕਟ ਕੱਟਿਆ ਤੁਸੀਂ ਰੋਟੀ ਪਿੱਛੇ।
ਉੱਥੇ ਨਹੀਂ, ਸੰਕਟ ਤਾਂ ਫੇਰ ਵੀ ਕੱਟਣਾ ਪੈਣਾ ਤੇ ਇਹਨਾਂ ਨੂੰ ਨਵਾਂ ਸ਼ਹਿਰ।
ਹੋਇਆ ਨਾ ਸਾਲਾ, ਕਦੀ ਫਿਰ ਆ ਗਿਆ ਢਾਬਾ, ਜਾਂ ਲੈਟਰਿਨ ਵਾਲੇ ਕਰਿਆ।
ਹਾਂ।
ਆ ਗਿਆ ਢਾਬਾ।
ਕਹਿੰਦਾ ਸਾਲੇ ਇਹਨੇ ਢਾਬੇ ਨਹੀਂ
ਢਾਬਾ ਤਾਂ ਸੋਹਣਾ, ਜਾ ਕੇ ਨਾ ਢਾਬਾ ਆ ਗਿਆ, ਕਹਿੰਦਾ ਸਾਲਾ ਠੇਕਾ ਨਹੀਂ ਕਰਨਾ ਉਹ।
ਠੇਕਾ ਨਿਕਲਿਆ ਕਿ ਜਦ 7-8 ਲੱਖ ਲੈ।
ਹਾਂ।
ਮਾਛੀਵਾੜੇ ਤੋਂ ਲੈ ਕੇ, ਮੈਂ ਕਹਿੰਦਾ ਮਾਛੀਵਾੜੇ ਤੋਂ ਲੈ ਕੇ ਉੱਥੇ ਤਾਈਂ। ਜਿੱਥੇ ਆਪਾਂ ਬਲਦੇ ਨੂੰ ਮੁੜਦੇ ਤੇ।
ਹਾਂ। ਰਾਹੋਂ ਤੱਕ, ਫਿਲੌਰ ਤੱਕ।
ਫਿਲੌਰ ਤੱਕ। ਮੈਂ ਕਹਿੰਦਾ ਸਾਲੇ 30-35 ਠੇਕੇ ਵਾਲੇ ਹੋਣੇ।
35 ਕਿਲੋਮੀਟਰ ਉੱਥੇ ਤੇ।
ਫੇਰ ਕਿਲੋ ਕਿਲੋਮੀਟਰ ਪਰ ਠੇਕਾ।
ਫਾਸਟ ਫੂਡ ਵਾਲਾ ਵੀ ਨਹੀਂ ਖੜਦਾ ਕੋਈ ਅੱਧੀ ਰਾਤ।
ਹਾਂ, ਹੈ ਨਹੀਂ ਤਾਂ ਫਾਸਟ ਫੂਡ ਵਾਲਾ। ਅੱਧੀ ਰਾਤ ਨੂੰ 10 ਕੁ ਵਜੇ ਰੋਪੜ ਚਲੇ ਜਾਈਂ, 10 ਵਜੇ ਦੇਖ ਲਈਂ, ਤੈਨੂੰ ਫਾਸਟ ਫੂਡ ਵਾਲੇ ਸਭ ਮਿਲ ਜਾਣੇ।
ਆਪਣੇ ਤਾਂ 11 ਵਜੇ ਚੱਲਦਾ।
ਏਰੀਆ ਦਾ ਫਰਕ ਆ, ਏਰੀਆ
ਏਰੀਆ ਦਾ ਫਰਕ ਆ, ਆਪਣੇ ਤਾਂ 11 ਵਜੇ ਖੁੱਲਾ ਰਹਿੰਦਾ।
11? ਸ਼ਗਨ ਢਾਬੇ ਪਰ ਆਪਾਂ 12-1 ਵਜੇ ਰੋਟੀ ਖਾਧੀ ਆ।
ਢਾਬੇ ਦੀ ਗੱਲ ਛੱਡ ਤੂੰ, ਆਹ ਜਿਹੜੇ ਬਰਫ ਬੁਰਫਾਂ ਵਾਲੇ ਵੀ ਆ, ਵੀ ਬਰਗਰ ਵਾਲੇ ਵੀ ਖੜੇ ਰਹਿੰਦੇ ਇੰਨਾ ਟਾਈਮ ਸਹੀ।
ਕੁਛ ਨਹੀਂ ਤਾਂ ਕਰਨਾ ਫਿਰ। ਜੇ ਤੁਹਾਨੂੰ ਢਾਬਾ ਨਹੀਂ ਮਿਲਦਾ ਤਾਂ ਸਿੱਧਾ ਹੀ ਰੋਪੜ ਨੂੰ ਬਾਈਪਾਸ ਨੂੰ ਐ ਘੁਮਾ ਲਿਆਉਣਾ ਤਾਂ ਸ਼ਗਨ ਪਰ ਰੋਟੀ ਖਾ ਜਾਂਦੇ।
ਨਾ ਮਿਲ ਗਿਆ ਤਾਂ ਫਿਰ ਚਮਕੌਰ ਵਧੀਆ ਕਹਿੰਦਾ। ਚਮਕੌਰ ਸਾਹਿਬ ਖੁੱਲਾ ਤਾਂ ਉੱਥੇ ਟਰੱਕ ਚੱਲਦੇ ਆ ਨਾ।
ਕਹਿੰਦਾ ਹੁੜਕ ਜੀ ਆਈ ਆ ਹੌਲੀ ਹੌਲੀ ਵੀ ਇਹ ਵੀ ਗਲੇ ਆ ਜੂਗੇ, ਵੀ ਖਾ ਲੂੰਗੇ ਇਕੱਠੇ ਹੀ। ਸਾਨੂੰ ਮੈਂ ਹੁਣ ਦੇ ਦੇ ਰੇਸ, ਮੈਂ ਕਿਹਾ ਉਹ ਵੀ ਉੱਥੇ ਵੀ ਚੱਲੋ, ਮੁਕਾਬਲੇ ਮਿਲਣਾ ਤੁਹਾਨੂੰ ਹੁਣ।
ਜਿੰਨੇ ਨੂੰ ਅਸੀਂ ਆਏ ਟਰੈਕਟਰ 'ਤੇ ਤਾਂ ਰੋਟੀ ਖਾਈ ਬੈਠੇ ਤੇ।
ਹੋਰ?
ਮੈਂ ਕਿਹਾ ਹੁਣ ਅਸੀਂ ਨਹੀਂ ਰੁਕਣਾ, ਸਾਡੀ ਪੈਕ ਕਰਾ ਲਿਆਓ। ਅਸੀਂ ਆਪਣੇ ਘਰਾਂ ਜਾ ਕੇ ਹੀ ਖਾਵਾਂਗੇ।
ਆ ਤਾਂ ਫਿਰ ਵੀ ਥੋੜਾ ਟਾਈਮ ਨਾਲ।
ਇਹ ਤਾਂ ਹੋ ਜਾਂਦਾ ਜਾਂ ਪ੍ਰਾਈਮਰ ਨਹੀਂ ਮਾਰਦੇ ਉਹ।
ਖਲੇਪੜੀ।
ਖਲੇਪੜੀ ਜਾਂ ਪ੍ਰਾਈਮਰ ਨਹੀਂ ਨਾ ਵੱਜਦਾ, ਫੇਰ ਉਤਰਦੀ ਆ। ਭੁੱਖ ਤਾਂ ਲੱਗਣੀ ਉਹਦੀ।
ਭੁੱਖ ਬਾਈ ਮੇਰੀ ਗੱਲ ਸੁਣ ਲੈ, ਸਰੀਰ ਮੰਗਦਾ ਆਪਣੇ ਟਾਈਮ ਤੇ, ਚਾਹ ਵੀ ਮੰਗਦਾ, ਐਂ ਤਾਂ ਬਾਈ ਨੇ ਬਹੁਤ ਜ਼ੋਰ ਲਾਇਆ ਮੈਨੂੰ ਉਹਨਾਂ ਨੇ।
ਰੋਟੀ ਵੀ ਮੰਗਦਾ। ਉੱਥੇ ਯਾਰ ਕੋਈ ਢਾਬਾ ਹੀ ਨਹੀਂ ਕੋਈ ਨੇੜੇ ਤੇੜੇ।
ਸਾਰੇ ਆ ਜਾਓ ਯਾਰ। ਢਾਬਾ ਨੂੰ ਕਹੇ ਘਰ ਨੂੰ ਚੱਲੋ ਤੁਸੀਂ।
ਘਰ ਨੂੰ ਤਾਂ ਠੀਕ ਆ।
ਯਾਰ ਹੁਣ ਅਸੀਂ ਜਾਣਾ ਵਾ, ਹੁਣ ਲੇਟ ਹੋ ਜਾਣਾ ਕੰਮ, ਮਹਾ ਕਹਿਣਾ ਜਾ ਨਹੀਂ ਹੋਣਾ।
ਹੁਣ ਬਿਲਗੇ ਵਾਲੇ ਤਾਂ ਪਲਾਈ ਜਾਂਦੇ ਕਿੰਨੀ ਕੁ, ਉੱਥੇ ਲਾਗ ਪਾਸ ਕੋਈ ਹੋਟਲ ਢਾਬਾ ਵੀ ਚਾਹੀਦਾ ਨਾ। ਇਹਨਾਂ ਨੇ ਕਿਹਾ ਜਿੰਮ ਖੋਲੀ ਵੀ ਢਾਬਾ ਖੋਲ ਲੋ।
ਉਹੀ ਗੱਲ ਹੈ।
ਫੇ ਹੋਰ ਪੰਗਾ ਹੋ ਗਿਆ।
ਹਾਂ।
ਊਂ ਨਹੀਂ ਪੈਸੇ ਦੇ ਕਰਨੇ ਆਪਾਂ ਵਰਗੇ ਨੇ ਕਹਿਣਾ ਲੈ ਫਰੀ ਇਹ ਤਾਂ ਹੀ ਬਿਠਾ ਲਏ ਵੇ ਆ।
ਟਰੇਲਾ ਲੈ ਜਾਣਾ, ਫਿਰ ਪੈਸੇ ਕਾਹਦੇ ਦੇਣੇ ਆ?
ਆਪ ਖੋਲੇ ਦਾ ਵੀ ਪੰਗਾ ਹੋ ਜਾਣਾ। ਉਹ ਆਪਾਂ ਨੇ ਕਹਿਣਾ ਤਾਂ ਹੀ ਬਿਠਾ ਲਏ ਵੇ ਆ।
ਕੋਈ ਹੋਰ ਬੰਦਾ ਵੀ ਖੋਲ ਲਵੇ ਨਾ।
ਹਾਂ।
ਫਿਰ ਵੀ ਬਹੁਤ ਚੱਲੇ ਕੰਮ।
ਬਹੁਤ।
ਕਸਬਾ ਤਾਂ ਬਹੁਤ ਬੜਾ ਯਾਰ ਉਹ।
ਪਿੰਡੇ ਬਹੁਤ ਬੜਾ ਉਹ।
ਉਹੀ ਕਹਿਣਾ ਮੈਂ।
ਮੈਂ ਉਹੀ ਕਹਿੰਦਾ, ਕਿਉਂਕਿ ਹਰੇਕ ਨੇ ਖਾਣਾ ਉੱਥੇ।
ਉਹ ਟ੍ਰੇਨ ਤਾਂ ਦੇਖੀ ਇੱਧਰ ਨੂੰ ਕੱਟ ਜਾਂਦੀ ਆ, ਫੇਰ ਦੂਏ ਪਾਸੇ ਨੂੰ ਕੱਟ ਜਾਂਦੀ ਆ, ਟ੍ਰੇਨ ਹੀ ਕੱਟੀ ਜਾਂਦੀ ਆ ਉਹਨੂੰ। ਪਰ ਜਾਂਦੀ ਮੈਂ ਕਹਿੰਦਾ ਕੋਈ ਉਹ ਨਹੀਂ, ਜਿੰਨੀ ਵਾਰੀ ਅਸੀਂ ਗਏ ਕਦੇ ਟ੍ਰੇਨ ਨਹੀਂ ਮਿਲੀ।
ਨਾ, ਹੁੰਦੇ ਨਹੀਂ ਮਿਲੀ।
ਜਦ ਅਸੀਂ ਹੁਣ ਜਿੱਦਣ ਆਹ ਟਰਾਲਾ ਲੈ ਕੇ ਆਉਣ ਲੱਗੇ, ਉਦੋਂ ਟ੍ਰੇਨ ਮਿਲ ਗਈ।
ਉਹ ਵੀ ਮਿਲੀ। ਹਾਂ। ਟ੍ਰੇਨ 'ਚ 10 ਸਵਾਰੀਆਂ ਹੋਣੀਆਂ।
ਹਾਂ, 10 ਸਵਾਰੀਆਂ।
ਬਸ।
ਐਵੇਂ ਖਰਚਾ ਵੀ ਨਹੀਂ ਪੂਰਾ ਹੋਇਆ।
10 ਸਵਾਰੀਆਂ ਹੋਣੀਆਂ ਬਸ।
ਸਾਰੀ 'ਚ।
ਹਾਂ।
ਖਾਲੀ ਜਾਵੇ।
ਖਾਲੀ ਟ੍ਰੇਨ। ਡੱਬੇ ਵੀ ਥੋੜੇ ਜਿਹੇ ਛੇ ਸੱਤ, ਉਹ ਲੋਕਲ ਤੀ ਜਿਕਣਾ ਆਪਣੇ ਅਨੰਦਪੁਰ ਸਾਹਿਬ ਤੇ ਨਹੀਂ ਚੱਲਦੀਆਂ ਹੈਗੀਆਂ ਅੰਬਾਲੇ ਨੂੰ।
ਐਂ ਤਾਂ ਮੇਰੀ ਗੱਲ ਸੁਣ ਲੈ ਤੂੰ, ਜੇ ਆਪਾਂ ਹੁਣ ਅਨੰਦਪੁਰ ਤੇ ਤੜਕੇ ਨੂੰ ਆਈਏ, ਉਹਦੇ ਵੀ ਸਵਾਰੀ ਬਹੁਤ ਘੱਟ ਹੁੰਦੀ ਹੈ।
ਉਹ ਫਿਰ ਉਹ ਜਨਰਲ ਹੁੰਦੀ ਆ ਨਾ, ਉਹਨਾਂ ਨੇ ਅੰਬਾਲੇ ਤੱਕ ਜਾਣਾ।
ਅੰਬ ਜਾਂਦੀ, ਅੰਬ ਤੇ ਆਉਂਦੀ ਆ।
ਨਾ ਆਉਂਦੀ ਤਾਂ ਹਾਂ ਅੰਬ ਤੇ ਆ, ਅੰਬ ਜਾਂਦੀ ਆ, ਕੋਈ ਨੰਗਲ ਡੈਮ ਤੁਰਦੀ ਆ, ਇੱਕਣਾ ਤੁਰਦੀਆਂ ਕਿਤੇ ਕਿਤੇ।
ਰੇਲਵੇ ਦੀ ਸਵਾਰੀ ਵਧੀਆ।
ਜਿਹੜੀ ਤਾਂ ਜਨਰਲ ਆ, ਉਹਨੇ ਤਾਂ ਤੈਨੂੰ ਤੰਗ ਕਰ ਦੇਣਾ। ਅਰੇ, ਉਹਨੇ ਰੋਪੜ ਤੇ ਤੁਰਨਾ, ਜਦੇ ਮੀਆਂਪੁਰ ਰੁਕ ਜਾਣਾ। ਮੀਆਂਪੁਰ ਤੇ ਤੁਰਨਾ, ਗਾਹਾਂ ਕੁਰਾਲੀ ਰੁਕ ਜਾਣਾ।
ਜਦੇ ਰੁਕੀ ਜਾਂਦੀ ਆ ਤਾਂ।
ਤੇਰਾ ਬਾਪੂ ਕਹਿੰਦਾ ਆਪਾਂ ਤਾਂ ਟ੍ਰੇਨ ਚੜ੍ਹੇ ਹੁਣ, ਕਹਿੰਦਾ ਟ੍ਰੇਨ ਉਰੀ ਆਉਣੀ ਰੋਪੜ ਵਾਲੀ। ਹਾਂ, ਮੈਂ ਪਤਾ ਨਹੀਂ ਕਿੱਧਰ ਕਿੱਧਰ ਸਟੇਸ਼ਨ।
ਲੈ, ਰੋਪੜ ਕਿੱਥੇ ਆਉਣੀ ਆ ਉੱਥੇ?
ਕੱਲ ਨੂੰ ਆਉਂਦੇ ਉਰੇ।
ਮੀਆਂਪੁਰ ਵੀ ਰੁਕਦੀ ਆ ਇਹ।
ਹਾਂ, ਜਨਰਲ ਰੁਕਦੀ ਆ।
ਇਹਦਾ ਸਾਰਿਆਂ ਪਰ ਰੁਕਣਾ, ਮੋਰਿੰਡੇ ਰੁਕ ਜਾਣਾ ਉਹਨੇ।
ਟ੍ਰੇਨ ਦਾ ਸਫ਼ਰ ਤਾਂ ਬਹੁਤ ਔਖਾ।
ਕਰਾਲੀ ਰੁਕਦੀ ਹੋਣੀ, ਕਰਾਲੀ ਨੂੰ ਲੰਘਦੀ ਆ ਇੱਧਰ ਨੂੰ।
ਹਾਂ, ਕਰਾਲੀ ਵੀ ਰੁਕਣੀ।
ਕਰਾਲੀ ਦੇਖ ਇੱਥੇ ਰੋਪੜ, ਐ ਨਾ ਜਿਹੜੇ ਰੋਪੜ ਤੇ ਲਾ ਲਾ ਚੱਲ ਤੂੰ, ਘਨੌਲੀ ਤੇ ਲਾ ਲਾ ਤੂੰ, ਪਿੱਛੇ ਦਾ ਭਾਪਾ ਦਾ ਸਟੇਸ਼ਨ।
<laughs>
ਘਨੌਲੀ, ਰੋਪੜ, ਮੀਆਂਪੁਰ, ਕਰਾਲੀ, ਕਰਾਲੀ ਤੇ ਮੋਰਿੰਡਾ ਆਉਂਦਾ ਫਿਰ ਇੱਕ।
ਹਾਂ।
ਮੋਰਿੰਡੇ ਤੇ ਫੇਰ ਆ ਜਾਂਦੇ ਆ।
ਨਗਾਵਾਂ ਨਗੂਵਾਂ ਰੁਕਦੀ ਆ ਫਿਰ।
ਨਗਾਵਾਂ, ਨਗੂਵਾਂ ਇੱਕਣਾ ਬਥੇਰੇ ਆਉਂਦੇ ਆ।
ਇਹ ਬਸ ਇਹਨਾਂ ਰੇਸ ਫੜਨੀ ਜਦੇ ਬੰਦ ਕਰ ਦਿੰਦੇ ਰੇਸ, ਇਹ ਉਹੀ ਕੰਮ ਹੁੰਦਾ।
ਉਹੀ ਨੇ ਕਹਿੰਦੇ ਥਾਈ ਦੇ ਮੋੜ ਕੇ ਡਾਈ ਜਾਣਾ ਹੈ।
ਉਹ ਰੇਸ ਦੇਣੀ ਜਦੇ ਬੰਦ ਕਰ ਦੇਣੀ, ਬਸ ਇੰਨੇ ਸਟੇਸ਼ਨ ਆ ਜਾਂਦਾ ਅਗਲਾ। ਉਹ ਆ ਦੇਖ ਇੱਧਰ ਕਿਕਣਾ ਗਰਮੀ ਗਰਮੀ ਹੋਇਆ।
ਖੇਲਦਾ ਬੈਠਾ ਅੱਜ।
ਖੇਲਦਾ ਤਾਂ ਹੈਗਾ, ਗਰਮੀ ਬਹੁਤ ਆ ਯਾਰ।
ਫੋਨ ਦੇਖੀ ਜਾਂਦੇ ਆ, ਨਹੀਂ ਬਾਹਰ ਲਾਈ ਕਰਦੇ ਆ, ਨਹੀਂ। ਹੁਣ ਇੱਥੇ ਮਿੱਟੀ ਨਾਲ ਤਾਂ ਖੇਲਦਾ।
ਮੈਂ ਸਿੰਗਲ ਹੀ ਬਣਾਤਾ ਗੰਨਾ।
ਉਕਣਾ ਹੀ ਫੇਰ।
ਹਾਂ।
ਮੰਨਿਆ ਨਹੀਂ ਹੈਗਾ, ਹੈਂ।
ਨਹੀਂ ਯਾਰ, ਇਹ ਗੰਨਾ ਵੱਧਦਾ ਯਾਰ।
ਉਹ ਗੰਨਾ ਤਾਂ ਵਧਣਾ ਹਲੇ।
ਮੈਂ ਨਹੀਂ ਰੋਕਦੇ ਕੰਮ।
ਅੱਜ ਆਏ ਵੇ ਆ?
ਨਾ, ਬੰਨ੍ਹ ਗਏ ਕੱਲ, 2 ਕਿੱਲੇ ਬੰਨ੍ਹ ਗਏ, 85।
2 ਕਿੱਲੇ ਬੰਨ੍ਹ ਗਏ, 85 ਬੰਨ੍ਹ ਗਏ, 85 ਰਹਿ ਗਈ ਇੱਕ ਫਾਂਟ।
ਕਦ ਆਉਂਗੇ?
ਕੱਲ ਨੂੰ ਕਹਿੰਦੇ ਆ।
ਫਿਰ ਮੇਰੇ ਵੀ ਆਉਂਗੇ, ਮੁੱਲਾ ਦੀ ਮੇਰੇ ਵੀ ਆਉਂਗੇ ਫਿਰ ਪਰਸੋਂ ਨੂੰ ਤਿੱਤੇ ਬਾਅਦ, ਕਿਹਾ ਵਾ ਉਹਨਾਂ ਨੂੰ।
ਸਾਰਾ ਬੰਨ੍ਹ ਕੇ ਝੱਲੀਆਂ ਵਾਲਾ। ਉਹ ਵੀ ਬਣਾਉਣਾ ਨਾ। ਡਬਲ ਕਰਾ ਲੈਣਾ ਸਾਰਾ ਇੱਕ ਵਾਰੀ। ਫਿਰ 30 ਵਾਰ ਫਿਰ ਜਾਂ ਮਰਜ਼ੀ ਕਰ ਦੇਣਾ, ਥੋੜਾ ਹਟ ਕੇ ਕਰਾ ਦਿੰਦੇ। ਠੀਕ ਨਹੀਂ?
ਡਬਲ ਕਰਾ ਦੂੰਗੇ।
ਹੋਰ ਕਿਆ?
ਕਿੱਦਾਂ ਦਾ ਵੱਧਦਾ ਬਹੁਤ ਆ ਹਲੇ।
ਇਹ ਕਹਿੰਦੇ ਕੰਮ ਹੈ ਵੀ ਆ ਗੰਨਾ, ਜਿੱਦਣ ਫੋਨ ਕਰਿਆ ਵੀ ਇਹ ਮਿਲ ਵੀ ਜਾਊਗਾ ਗੰਨਾ, ਹਲੇ ਬੰਨਣ ਵਾਲਾ ਹੋ ਗਿਆ। ਮੈਂ ਤੁਸੀਂ ਆਪ ਤਾਂ ਟਾਈਮ ਨਹੀਂ ਲੱਗਿਆ ਨਾ 1 ਮਿੰਟ ਦਾ ਬਈ।
ਟਾਈਮ ਕਿੱਥੇ ਆ?
ਜਾਂ ਗਾਹਾਂ ਗਾਹਾਂ ਦਿੰਦੇ ਆ ਹੋਰ।
ਕੱਪੜੇ ਤਾਂ ਪਾੜੇ ਪਏ ਇਹਨਾਂ ਦੇ ਵੀ ਆਜੋ, ਆਜੋ।
ਇਹ ਤਾਂ ਕਿਆ ਕਹਿੰਦੀ ਜੀਰੀ?
ਜਿੰਨੇ ਥੋੜਾ ਪਾਣੀ ਸੁੱਕਣ ਲੱਗ ਜਾਂਦਾ ਫੇਰ ਵੀ ਪੈ ਜਾਂਦਾ।
ਜੀਰੀ ਬਹੁਤ ਵਧੀਆ ਖੜੀ ਆ।
ਜੀਰੀ ਪੂਰੀ ਹੋਣੀ ਹਲੇ ਇਹ, ਉਹ ਜੀਰੀ ਦੇ ਬਰਾਬਰ ਚੱਲ ਜਾਣੀ ਇਹ।
ਪੂਰੀ ਹੋਊਗੀ ਨਹੀਂ ਹਲੇ।
ਇਹ ਨਾ ਜਾਨ ਨੂੰ ਜੀਰੀ ਦਾ ਪਾਣੀ ਸੁੱਕਦਾ ਫੇਰ ਮੀਂਹ ਪੈ
ਅਜੇ ਮਿਰਚਾਂ ਦੇ ਬੂਟੇ ਨਹੀਂ ਲਿਆ ਹੋਏ ਇੱਕ ਦੋ, ਇਹ ਸੁੱਕਣ ਵੀ ਲੱਗ ਗਏ।
ਪੱਟ ਲਈ ਆ, ਸੁੱਕੇ ਨਹੀਂ ਇੱਥੇ ਸਪਰੇਅ ਵੱਜ ਗਈ ਰਾਉਂਡ ਅਪ ਮਿੱਤੇ।
ਅੱਛਾ।
ਐ ਬੂਟਿਆਂ ਪਰ ਰਾਉਂਡ ਅਪ ਵੱਜ ਗਈ ਮੂਹਰੇ ਦੋ, ਦੋ ਪਰ ਸੁੱਕੇ ਨਹੀਂ ਹੈਗੇ ਬੂਟੇ।
ਦੋ ਬੂਟੇ ਲੈ ਕੇ ਜਾਣੇ ਨਾ।
ਪੱਟ ਲਈ।
ਚੂਹੇ ਬਹੁਤ ਤੰਗ ਕਰਦੇ ਯਾਰ ਮੋਟਰ ਪਰ, ਮੈਂ ਤੇ ਦੋ ਤਿੰਨ ਦਿਨ ਜਾ ਨਹੀਂ ਹੋਇਆ।
ਜੀ ਝਾਂਗੜ ਦੀ ਛਿੱਤੀ ਹੋਊਗੀ ਜਿਹੜੇ ਉਰਲੇ ਆ।
ਦੇਖੂੰਗਾ, ਉਹ ਬਿਮਾਰੀ ਵਾਲੇ ਮੈਨੂੰ ਦੇ ਦੇ, ਦੇਖ ਲੈ।
ਬਿਮਾਰੀ ਥੋੜੋ ਇਹਨਾਂ ਨੂੰ।
ਸਪਰੇਅ ਕਰੀ ਜਿਹੜੇ
ਲਾਲ ਮਿਰਚਾਂ ਦਾ ਮੈਂ ਤੈਨੂੰ ਨਾਲ ਮੈਂ ਫੇਰ ਬਿਮਾਰੀ।
ਮੈਂ ਤੈਨੂੰ ਮੈਂ ਤੈਨੂੰ ਉਹੀ ਅੱਧਾ, ਮੈਂ ਚੂਹੇ ਨੇ ਸਾਲਾ ਬਹੁਤ ਤੰਗ ਕਰਿਆ, ਦੋ ਦਿਨ ਜਾ ਨਹੀਂ ਹੋਇਆ।
ਪੱਟ ਲਿਆ, ਪਤਾ ਬੜੇ ਆ ਜ਼ਿਆਦਾ।
ਕਾਸੇ ਜੀਰੀ ਵੱਢੀ ਪਈ ਹੈ ਵਿੱਚ ਵਿੱਚ।
ਮੈਂ ਵੀ ਅੱਜ ਗੇੜਾ ਮਾਰ ਕੇ ਆਇਆ ਯਾਰ।
ਮੰਡ ਚ?
ਵਾਲਾ ਵੱਢਦਾ ਮੰਡ ਮਾਰ ਬਚਾਓ ਆ ਸਾਡੇ ਤਾਂ, ਮੈਂ ਦਵਾਈ ਪਾ।
ਦਵਾਈ ਦੇ ਦੋ ਵਾਰੀ ਦਾ ਬਹੁਤ ਬਚਾਓ ਆ ਬਾਈ।
ਇੱਕ ਹੋਰ ਆ ਨਾ, ਤੁਹਾਡੇ ਲਗਭਗ ਗੰਨਾ ਨਹੀਂ ਉੱਥੇ।
ਗੰਨਾ ਵੀ ਜੇ ਹੋਵੇ ਯਾਰ।
ਸੜਕ 'ਚ ਰਹਿੰਦਾ ਏ।
ਸੜਕ 'ਚ,
ਤੁਹਾਡੇ ਸੜਕ 'ਚ ਰਹਿਣਾ ਏ ਜ਼ਿਆਦਾ। ਸਾਡੇ ਫਿਰ ਗੰਨੇ ਗੁੰਨੇ ਪਪੂਲਰਾਂ ਵਾਲੇ ਖੇਤ ਆ ਜਿੱਥੇ, ਉੱਥੇ ਨਾ ਲੁਕਣ ਨੂੰ ਜਗ੍ਹਾ ਬਹੁਤ ਆ।
ਆਹੋ।
ਪਪੂਲਰ ਹੋ ਗਏ, ਗੰਨਾ ਹੋ ਗਿਆ, ਇਹ ਚੀਜ਼ਾਂ 'ਚ। ਤੇ ਕੱਖ ਕੰਡਾ ਹੋਈ ਹੋ ਜਾਂਦਾ ਏ ਪਪੂਲਰਾਂ 'ਚ, ਗੰਨੇ 'ਚ।
5 ਕਿੱਲੇ ਵਾਲੇ ਬੰਨ ਆ, ਸੜਕ ਵਾ ਇੰਨੀ ਉੱਚੀ ਆ ਖੇਤ ਤੇ। ਉਹਦੇ ਮੈਂ ਖੱਡਾ ਪੱਟ ਲੈਣੇ ਸਾਲੇ।
ਖੱਡਾ ਤਾਂ ਭੋਲੂ ਦਾ ਤੈਨੂੰ ਦੱਸਦਾ ਤਾਂ ਹੈਗਾ, ਜੇ ਪੱਕੀ ਸੜਕ ਨਾ ਹੁੰਦੀ ਤਾਂ ਉਹਨੇ ਪਾਰ ਲੰਘ ਜਾਣਾ ਤਾਂ।
ਹੋਰ ਇੱਕ ਸਾਡੇ ਜਿਹੜਾ ਪਰਲਾ ਪਰ ਜੱਗੇ ਦਾ ਗੰਨਾ ਜਿੱਧਰ, ਉੱਧਰ ਸਾਲਾ ਘਰ ਜਾ ਪਿਆ ਪੁਰਾਣਾ ਜਿਹਾ, ਉੱਥੇ ਚੂਹਾ ਹੀ ਆ, ਹੋਰ ਕਿਆ ਉੱਥੇ।
ਉਹ ਤਾਂ ਹੈ ਹੀ ਆ।
ਫੇਰ ਚੂਹਾ ਹੀ ਚੂਹਾ ਜਿੱਧਰ ਮਰਜ਼ੀ।
ਵਿੱਚ ਯਾਰ ਹੋਰ।
ਪਰ ਫੇਰ ਦੁਖੀ ਆ ਚੂਹੇ ਤੇ।
ਉਹ ਤਾਂ ਹੈ।
ਸਬਜ਼ੀ ਵੱਢਦਾ ਬਾਈ, ਕਮਾਲ।
ਓਏ, ਇਹ ਤਾਂ ਮੇਰੀ ਗੱਲ ਸੁਣ, ਸਭ ਇਕੱਠੇ ਦਵਾਈ ਰੱਖਣ ਨਾ, ਫੇਰ ਗੱਲ ਬਣਦੀ ਹੈ। ਲੌਸਮੈਂਟ ਕਰਦੇ।
ਲੌਸਮੈਂਟ ਕਰਦੇ ਆ ਮੱਛਰ ਵਾਲੇ ਵਾਂਗੂ, ਜਿਕਣਾ ਸਾਰੇ ਸ਼ਹਿਰ 'ਚ, ਜਿਕਣਾ ਸਾਰੇ ਜੋ ਮਾਰਦੇ ਹੁੰਦੇ ਆ ਦਵਾਈ।
ਹੋਰ ਕਿਆ। ਪਰ ਇੱਕ ਗੱਲ ਹੈ, ਦਵਾਈਆਂ ਇਹੀ ਆ ਵੀ ਦੂਏ ਪਾਸੇ ਖੇਤ ਮਾ ਜਾਣ ਦਾ ਮੌਕਾ ਨਹੀਂ ਦਿੰਦੀਆਂ ਉਹਨੂੰ। ਦਵਾਈਆਂ ਇਹੀ ਆ ਹੁਣ।
ਇਹ ਤਾਂ ਹੈ, ਇਹ ਖਾਊ ਤਾਂ ਏ।
ਹੋਰ।
ਖਾਂਦਾ ਹੈ ਦਵਾਈ ਦਾ।
ਇਹ ਨਾ ਸਹੀ ਜਿਹੜੀ ਖੁਰਾਕ ਆ, ਵਧੀਆ ਚੀਜ਼ ਹੋਵੇ।
ਮੈਂ ਕਹਿੰਦਾ ਸਾਲਾ ਇਹ ਜੇ ਮਰ ਜਵੇ ਚੂਹਾ, ਖੱਡ ਖੁੱਡ ਮਾ ਜਾ ਕੇ ਸਮੈਲ ਹੋ ਜਵੇ, ਚੂਹਾ ਰਹਿੰਦਾ ਵੀ ਨਹੀਂ।
ਇਹ ਨਾ ਸਹੀ ਜਿਹੜੀ ਕੋਈ ਵਧੀਆ ਦਵਾਈ ਹੈ, ਮਤਲਬ ਜਿਕਣਾ ਕੋਈ ਇਹਦੀ ਫੇਵਰੇਟ ਚੀਜ਼ ਆ, ਉਹਨੂੰ ਦਵਾਈ ਲਾਵੇ ਜਿਹੜੀ ਜ਼ਿਆਦਾ ਖਾਂਦਾ। ਹਾਂ।
ਖਾਂਦਾ ਤਾਂ ਸਾਲਾ ਛੱਡਦਾ ਗਿਆ, ਸਾਰਾ ਕੁਝ ਖਾਂਦਾ ਇਹ। ਇਹਨੂੰ ਬਦਾਣੇ ਨੂੰ ਦਵਾਈ ਲਾ ਕੇ ਸਿੱਟੇ ਜਿਹੜਾ।
ਉਹੀ ਤੈਨੂੰ ਕਿਹਾ ਵੀ ਨਹੀਂ, ਇੱਕ ਹੋਰ ਵੀ ਖਿਆਲ ਰੱਖਣਾ, ਉਹ ਜਾਨ ਉਹਨੂੰ ਕਿਤੇ ਨਾ ਹੋਵੇ ਕੋਈ ਕਾਟੋ ਕੂਟੋ ਹੋਰ ਚੀਜ਼ ਖਾ ਲਵੇ।
ਹੁੰਦਾ ਹਲਵਾਈਆਂ ਵਾਲਾ ਮਿੱਠਾ। ਖਾਣਾ ਉਹ।
ਆਹ ਪੰਗਾ। ਹਾਂ, ਆਹ ਚੀਜ਼ ਨਾ ਹੋਵੇ ਕਿਤੇ ਕਾਟੋ ਵੀ ਫੇੜ ਦੇਵੇ ਯਾਰ।
ਫਾੜ ਦੇਣਾ ਉਹਨੇ, ਛੱਡਣਾ ਕਿਆ ਫਿਰ ਜੇ ਖਾਏ ਲਈ ਚੀਜ਼। ਉਹਨੂੰ ਬਦਾਣੇ ਨੂੰ ਕੁੱਤੇ ਨੇ ਵੀ ਮੂੰਹ ਮਾਰਨਾ ਏ। ਉਹਨੂੰ ਕੁੱਤਾ ਵੀ ਲੈ ਲੈਣਾ ਹੱਥ ਕਰਕੇ।
ਉਹੀ ਕਹਿੰਦਾ ਮੈਂ ਤੈਨੂੰ।
ਕਣਕ ਨੂੰ ਕੁੱਤਾ ਕਣਕ ਨੂੰ ਚੂਹਾ ਖਾਂਦਾ।
ਕਣਕ ਨੂੰ ਚੂਹਾ ਖਾਂਦਾ।
ਕਣਕ ਨੂੰ ਹੋਰ ਉਹ ਘੱਟ ਖਾਂਦੇ ਆ।
ਹੋਰ ਫਿਰ?
ਚੌਲ।
ਠੀਕ ਆ।
ਵਧੀਆ। ਲੱਗ ਗਿਆ ਰੰਗ ਹੁਣ ਟਰਾਲੇ ਨੂੰ?
ਨਹੀਂ, ਹਲੇ ਨਹੀਂ।
ਹਾਂ।
ਬਸ ਪ੍ਰਾਈਮਰ ਪਰੇ ਖੜਾ ਤਾ ਕੱਲ, ਅੱਜ ਕੱਲ ਵੀ ਛੁੱਟੀ ਤੀ, ਅੱਜ ਵੀ ਛੁੱਟੀ ਹੈ। ਕੱਲ ਨੂੰ ਲੱਗੂਗਾ ਕਰਨ। ਰਗੜਾਈ ਚੱਲਦੀ।
ਕੱਲ ਰੱਖੜੀ ਛੁੱਟੀ ਹੋਊ ਕੱਲ।
ਹਾਂ, ਇਹ ਤਾਂ ਹੈ।
ਅੱਜ ਐਤਵਾਰ ਦੀ ਹੋਊਗੀ।
ਐਤਵਾਰ ਦੀ ਛੁੱਟੀ ਕਰਦੇ ਆ?
ਛੁੱਟੀ ਤਾਂ ਹੋਣੀ ਐਤਵਾਰ ਦੀ ਤਾਂ।
ਕੱਲ ਰੱਖੜੀਆਂ ਦੀ ਐਤਵਾਰ ਨੂੰ ਛੁੱਟੀ ਹੁੰਦੀ ਹੈ।
ਉਹ ਮੈਂ ਉਹੀ ਗੱਲ ਕਰਦਾ, ਕਮੈਂਟਾਂ ਵਿੱਚ ਬਾਈ ਲੋਕ ਉਹੀ ਲੜੀ ਜਾਂਦੇ ਯਾਰ, ਵੀ ਇਹ ਗੱਲ ਚੰਗੀ ਨਹੀਂ ਹੈਗੀ ਯਾਰ, ਅਸੀਂ ਤਾਂ ਇਕੱਠੇ ਰਹਿਣੇ, ਤੂੰ ਸਾਨੂੰ ਲੜਾਈ ਜਾਂਦੇ ਦੱਸ।
ਕਹੀ ਜਾਂਦੇ ਕੁਛ ਨਾ।
ਉਹ ਕਹੀ ਤਾਂ ਮੈਂ ਤਾਂ ਕੁਛ ਨਹੀਂ ਕਹਿੰਦਾ, ਮੈਨੂੰ ਤਾਂ ਇੱਕ ਜਿਹੜਾ ਮੈਨੂੰ ਵੀ ਗਾਲਾਂ ਕੱਢਦਾ ਨਾ, ਮੈਂ ਉਹਨੂੰ ਵੀ ਹੱਥ ਜੋੜ ਦਿੰਦਾ ਵੀ ਬਾਈ ਧੰਨਵਾਦ ਤੇਰਾ ਯਾਰ, ਕੋਈ ਗੱਲ ਨਹੀਂ, ਤੂੰ ਕਮੈਂਟ ਤਾਂ ਕਰਿਆ, ਵੀਡੀਓ ਤਾਂ ਦੇਖੀ।
ਨਾਲੇ ਪੈਸੇ ਲਾਏ ਆ ਤਾਂ ਆਪਣੇ ਮਨ ਨੂੰ ਉਹਨੂੰ ਲਾਏ।
ਯਾਰ ਦੇਖ, ਤੂੰ ਆਪਣੀ ਜਗ੍ਹਾ ਖੁਸ਼, ਮੈਂ ਆਪਣੀ ਜਗ੍ਹਾ। ਮੈਂ ਤੈਨੂੰ ਕਦੇ ਕਿਹਾ?
ਮੈਂ ਤਾਂ ਲੋਕਾਂ ਨੂੰ ਪਤਾ ਨਹੀਂ।
ਤੈਂ ਮੈਨੂੰ ਨਹੀਂ ਕਦੇ ਕਿਹਾ ਵੀ ਉੱਥੇ ਬਣਾ, ਮੈਂ ਤੈਨੂੰ ਨਹੀਂ ਕਦੇ ਕਿਹਾ ਉੱਥੇ ਬਣਾ। ਨਾ ਆਪਾਂ ਕਦੇ ਲੜੇ, ਮੈਂ ਉਹੀ ਹੱਥ ਦਾ ਉਹਨੂੰ ਉਹੀ, ਉਹਦਾ ਮਾੜਾ, ਇਹ ਤੇਰਾ ਮਾੜਾ, ਫਲਾਣਾ।
ਲੋਕਾਂ ਨੂੰ ਲੜਾ ਦੋ, ਲੜਾ ਦੋ।
ਬਾਈ ਯਾਰ, ਇਹ ਗੱਲ ਚੰਗੀ ਨਹੀਂ ਹੈਗੀ। ਸਭ ਦੀ ਆਪਣੀ ਆਪਣੀ ਚੁਆਇਸ ਹੁੰਦੀ ਆ, ਆਪਣੀ ਆਪਣੀ ਚੀਜ਼ ਹੁੰਦੀ ਆ। ਜਿਹੜੀ ਚੀਜ਼ ਵਧੀਆ ਲੱਗਦੀ ਆ, ਉਹ ਵਧੀਆ।
ਨਾਲੇ ਜਿਹਦਾ ਜਿੱਥੇ ਮਨ ਭਿੱਜਦਾ ਯਾਰ।
ਨਾਲੇ ਯਾਰ ਇੱਕ ਵਾਰੀ ਵੀ ਕਹਦੇ ਆਪਾਂ ਨੇ ਇੱਕ ਦੂਜੇ ਨੂੰ ਕਿਹਾ ਹੋਵੇ ਜਾਂ ਵੀ ਤੈਂ ਮੈਨੂੰ ਕਿਹਾ ਹੋਵੇ, ਮੈਂ ਤੈਨੂੰ ਕਿਹਾ ਹੋਵਾਂ।
ਆਪਣੀ ਆਪਣੀ ਜਿੱਥੇ ਮਨ ਖੜਦਾ ਅਗਲੇ
ਹੁਣ ਹਰੇਕ ਦਾ ਆਪਣਾ ਹੈ। ਜਿਹਨੇ ਅਰਜਨ ਲੈਣਾ, ਉਹਨੇ ਅਰਜਨ ਲੈਣਾ, ਜਿਹਨੂੰ ਹਾਲੈਂਡ ਪਸੰਦ ਹੈ, ਉਹਨੇ ਹਾਲੈਂਡ ਲੈਣਾ।
ਹਾਂ, ਹੁਣ ਜੱਗੇ ਨੇ ਹਾਲੈਂਡ ਪਸੰਦ ਤਾਂ ਦੇਖ ਲੈ ਕਿੰਨੇ।
ਜਿਹਨੂੰ ਇੰਡੋ ਫਾਰਮ ਪਸੰਦ ਆ, ਅਗਲਾ ਇੰਡੋ ਫਾਰਮ ਹੀ ਲੈਂਦਾ।
ਹੁਣ ਜੱਗਾ ਪ੍ਰਧਾਨ ਹੱਸਦਾ ਤਾਂ ਕਹਿੰਦਾ ਕੱਲ, ਕਹਿੰਦਾ ਮੈਂ 5 ਲੱਖ ਲਾਉਣ ਗਿਆ ਤਾਂ ਇੰਡੋ ਫਾਰਮ ਪਰ।
ਮੈਸੀ ਵਾਲਾ ਮੈਸੀ ਉਹ ਲੈਂਦਾ।
ਹਾਂ।
7 ਲੱਖ ਕਹਿੰਦਾ। ਕਹਿੰਦਾ ਸਾਲੇ ਨੇ ਜੌਂਡੀਅਰ ਦਵਾਤਾ ਜੱਗੇ ਨੂੰ, ਕਹਿੰਦਾ ਬਾਈ ਇਹਨਾਂ ਨੇ।
ਟਰੈਕਟਰ ਲੈਣਾ ਹੁਣ, ਉਹਨੂੰ ਤਾਂ ਸਾਲਾ 4x4 ਚਾਹੀਦਾ ਬਸ।
ਨਹੀਂ ਚਾਹੀ, ਹੁਣ ਜ਼ਮਾਨਾ 4x4 ਦਾ।
4x4 ਦਾ।
ਚਾਹੇ ਛੋਟਾ ਲੈ ਲਾ।
ਹਾਂ, 4x4 ਹੋਵੇ।
ਇੱਥੇ ਦੇਖਿਆ ਨਹੀਂ ਤਾਂ ਆਪਾਂ ਨੇ, 5105 ਨੇ ਗੇੜੇ ਦੇਤੇ, 605 ਤੇ ਨਹੀਂ ਤੇ ਹੋਏ।
ਆਪਣੇ ਵਾਲੇ ਤੇ ਗੇੜਾ ਨਹੀਂ ਦੇ ਹੋਇਆ, ਜਾਂ 605 ਤੇ 5105 ਨੇ ਗੇੜਾ ਦੇ ਦਿੱਤਾ।
4x4 4x4 ਤਾਂ ਨਾਲੇ।
ਛੋਟਾ ਜਿਹਾ ਨਾਲੇ। ਬਸ 4x4 ਦਾ ਚੱਕਰ।
ਜੇ ਆਪਣੇ ਵਾਲਾ 4x4।
ਆਪਣੀ ਮਰਜ਼ੀ ਲਾਉਣਾ, ਜਿੱਥੇ ਜੀ ਕਰਦਾ ਉੱਥੇ ਹੀ ਲਾਉਣਾ ਆਪਾਂ ਨੇ।
ਹਾਂ।
ਪੱਕਾ ਹੀ ਲਾ ਕੇ ਰੱਖਣਾ ਹਾਂ।
ਉਹ ਜ਼ਰੂਰੀ ਥੋੜੋ ਆ। ਉਹੀ ਗੱਲ ਕਰਦਾ ਹੁਣ।
ਜਿੱਥੇ ਲੋੜ ਉੱਥੇ ਲਾਊ ਨਾ।
ਹੁਣ ਇਹਦੇ ਵਿੱਚ ਮੂੜੇ ਆ, ਚਾਹੇ ਪਾਵਰ ਮੂਡ ਪਾ ਲਾ ਲਾ, ਚਾਹੇ ਦੂਏ ਪਾ ਲਾ ਲਾ, ਚਾਹੇ ਤੀਏ ਪਾ ਲਾ ਲਾ, ਜਿੱਕਣਾ ਤੈਨੂੰ ਲੋਟ ਆ।
ਦੇਖ ਲੈ, ਗੇੜਾ ਨਹੀਂ ਦਿੱਤਾ ਬੜੇ ਨੇ, ਟੂ ਵੀਲ ਤਾਂ ਸਲਿੱਪ ਕੱਢੀ ਗਿਆ, ਦਬਿਆ ਤਾਂ ਹੈ ਨਹੀਂ।
ਦਬਿਆ ਤਾਂ ਹੈ ਨਹੀਂ।
ਸਲਿੱਪ ਕੱਢੀ ਗਿਆ ਖੜਾ।
855 ਨੇ ਨਹੀਂ ਦਿੱਤਾ।
ਹੱਥ ਜੇ ਲਾਏ ਮੁਰਲੇ ਜਾਂ।
ਉਹੀ ਕਹਿੰਦਾ ਸਾਹਿਬਜੋਤ ਵਾਲੇ ਨੇ ਨਹੀਂ ਦਿੱਤਾ।
ਹਾਂ।
ਉਤੇ ਨਹੀਂ ਤੁਰਿਆ ਪਿਆ ਨਾ ਟੂ ਵੀਲ ਚ।
ਹਾਂ।
ਟੂ ਵੀਲ ਚ ਖਿੱਚ ਨਹੀਂ ਹੋਇਆ।
ਹਾਂ।
ਜਦ ਲਾਇਆ ਉਹਨੇ ਫੋਰ ਵੀਲ ਆ, ਜਦ ਖਿੱਚ ਲੈ ਗਿਆ।
ਗੇੜਾ ਦੇ।
ਗੇੜਾ ਦੇ ਆਇਆ, ਦੇਖ ਲੈ, ਚਾਹੇ 2 ਮਿੰਟ ਵੱਧੇ ਲਾਏ ਦੂਇਆਂ ਨਾਲੋਂ। ਚਲੋ ਠੀਕ ਆ ਜੀ, ਫਿਰ ਮਿਲਦੇ ਆ ਕੱਲ ਨੂੰ।
ਠੀਕ ਆ ਜੀ।
ਸਤਿ ਸ੍ਰੀ ਅਕਾਲ ਜੀ।